ਪੈਰਾਂ 'ਚ ਘੁੰਗਰੂ ਪਾਏ ਹੁੰਦੇ ਆ, ਹੱਥ 'ਚ ਸੁਲਫੇ ਦੀ ਸਿਗਰਟ ਬਣਾ ਕੇ ਬੜੀ ਸਾਰੀ ਫੜ ਕੇ ਤੁਰੇ ਫਿਰਦੇ ਨੇ।
ਬਿਲਕੁਲ।
ਉੱਥੇ ਬਾਈ ਜੀ ਬੱਚੇ ਜਾਂਦੇ ਨੇ ਉਹਨਾਂ ਦਰਗਾਹਾਂ ਤੇ, ਉਹਨਾਂ ਜਗ੍ਹਾ ਤੇ। ਉਹ ਜਦੋਂ ਜਾ ਕੇ ਉਹ ਚੀਜ਼ਾਂ ਦੇਖਦੇ ਨੇ ਸੁਲਫਾ ਪੀਂਦੇ ਬਾਬਿਆਂ ਨੂੰ, 100 ਬੱਚਾ ਜੇ ਗਿਆ, ਜੇ 100 ਚੋਂ ਇੱਕ ਨੇ ਵੀ ਉਹਨਾਂ ਦੇ ਮਗਰ ਲੱਗ ਕੇ ਸੁਲਫਾ ਪੀਣਾ ਸ਼ੁਰੂ ਕਰ, ਤਾਂ ਉਹ ਕਿਸੇ ਦਾ ਭਲਾ ਤਾਂ ਨਹੀਂ ਕਰ ਰਹੇ।
ਬਿਲਕੁਲ ਨਹੀਂ। ਪਰ ਮੈਂ ਨੌਜਵਾਨਾਂ ਨੂੰ ਕਹਾਂਗਾ, ਉਹਨਾਂ ਵੱਲ ਦੇਖ ਕੇ ਤੁਸੀਂ ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਹੁਣ ਲੋਕੀ ਕਹਿੰਦੇ ਨੇ ਭੋਲੇ ਸ਼ੰਕਰ ਜੀ ਨੇ ਜ਼ਹਿਰ ਪੀਤਾ ਸੀ, ਕੀ ਉਹਨਾਂ ਦੀ ਬਰਾਬਰੀ ਕਰਕੇ ਲੋਕੀ ਪੀਣਗੇ?
ਸਿਰ ਤੇ ਹੱਥ ਰੱਖਦਾ ਉਹਨਾਂ ਦਾ ਇੱਕ ਬਾਬਾ, ਜਵਾਕਾਂ ਨੂੰ ਬੋਲਣ ਲਾ ਦਿੰਦਾ ਆ, ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ ਉਹਨਾਂ ਨੂੰ ਭੱਜਣ ਲਾ ਦਿੰਦਾ ਆ।
ਫਿਰ ਉਹ ਬਾਬੇ ਨੂੰ ਪੀਜੀਆਈ ਲੈ ਕੇ ਚੱਲੀਏ। ਉਹ ਕਹਿੰਦੇ ਵੀ ਅਸੀਂ ਭਲਾ ਕਰਦੇ ਹਾਂ ਲੋਕਾਂ ਦਾ।
ਜੀ।
ਭਲਾ ਕਰਨਾ ਤੁਸੀਂ ਪੀਜੀਆਈ ਲੱਖਾਂ ਦੁਨੀਆ ਪਈ ਆ, ਪਰ ਕੋਈ ਕਰਮ ਕਰਕੇ ਤਾਂ ਦਿਖਾਓ ਨਾ। ਕਰੋਨਾ ਆਇਆ ਸੀ, ਉਦੋਂ ਬਾਬੇ ਕਿੱਥੇ ਸੀਗੇ?
ਇੱਕ ਬੱਚੇ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਹੜਾ ਆਪਣੀ ਸਿਸਟਰ ਦੇ ਨਾਲ ਗਿਆ ਸੀ, ਜਿਹੜਾ ਕਹਿੰਦਾ ਸੀ ਕਿ ਪਹਿਲਾਂ ਮੇਰੀ ਭੈਣ
ਸਮਝ ਗਿਆ ਮੈਂ।
ਮੇਰੀ ਭੈਣ ਬੋਲਦੀ ਨਹੀਂ ਸੀਗੀ ਹੁਣ।
ਬੋਲਦੀ ਨਹੀਂ ਸੀ ਤੇ ਹੁਣ ਬੋਲਣ ਲੱਗ ਗਈ ਹੈ।
ਕੀ ਕੁਝ ਹੋ ਰਿਹਾ ਕਿਤੇ, ਰੇਪ ਕੇਸ ਛੋਟੇ ਛੋਟੇ ਬੱਚਿਆਂ ਨਾਲ।
ਜੀ। ਪਰ ਕੀ ਭਾਜੀ ਸਰਕਾਰ ਆਪਣੀ ਇੰਨੀ ਮਾੜੀ ਹੈ ਕਿ ਉਹਨਾਂ ਤੋਂ ਇਸ ਚੀਜ਼ ਤੇ ਡਿਸੀਜਨ ਨਹੀਂ ਲਿਆ ਜਾ ਰਿਹਾ ਕਿ ਜਿਹੜੇ ਬੰਦੇ ਨੇ ਰੇਪ ਕੀਤਾ ਆ, ਉਹਦੇ ਤੇ ਰੇਪ ਕੇਸ ਪੈ ਗਿਆ, ਚਾਰਜੇਸ ਲੱਗ ਗਏ, ਉਹ ਚੀਜ਼ ਉਹਨੂੰ ਚੁੱਕ ਕੇ ਜੇਲ੍ਹ 'ਚ ਸੁੱਟ ਦਿੰਦੇ ਨੇ। ਉਹਨੂੰ ਜੇਲ੍ਹ 'ਚ ਸੁੱਟਣ ਦੀ ਬਜਾਏ ਉਹਨੂੰ ਕਿਉਂ ਨਹੀਂ ਚੌਂਕ ਦੇ ਵਿੱਚ ਖਿਲਾਰ ਕੇ ਗੋਲੀ ਮਾਰ ਦਿੰਦੇ? ਕੁੜੀਆਂ ਨੂੰ ਬਹੁਤ ਜ਼ਿਆਦਾ ਬਲੈਕਮੇਲ ਕੀਤਾ ਜਾਂਦਾ।
ਬਿਲਕੁਲ ਜੀ।
ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨਾਲ ਚੈਟ ਕਰਨ ਤੋਂ ਬਾਅਦ, ਉਹਨਾਂ ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣ ਤੋਂ ਬਾਅਦ ਉਹਨਾਂ ਦੀ ਵੀਡੀਓਜ਼ ਬਣਾ ਕੇ ਕੁੜੀਆਂ ਨੂੰ ਬਲੈਕਮੇਲ ਕਰਦੇ ਨੇ।
ਜੀ ਕਰਦੇ।
ਆਪਣੇ ਹਜੇ ਤੱਕ ਇਹੋ ਜਿਹਾ ਕੋਈ ਵੀ ਕਾਨੂੰਨ ਚੰਗੀ ਤਰ੍ਹਾਂ ਲਾਗੂ ਨਹੀਂ ਹੋਇਆ ਕਿ ਕੁੜੀਆਂ ਇਸ ਪਾਸਿਓਂ ਆਪਣੇ ਆਪ ਨੂੰ ਸੇਫ ਮੰਨ ਸਕਣ।
ਜੀ ਜੀ।
ਹਾਂਜੀ।
ਕੋਈ ਦੂਜੇ ਧਰਮ ਵਾਲਾ ਆ ਕੇ ਤੁਹਾਨੂੰ ਕੁਝ ਪੈਸੇ ਦਾ ਲਾਲਚ ਦੇ ਕੇ ਤੁਹਾਨੂੰ ਇਹ ਕਹਿ ਦੇਗਾ ਵੀ ਤੁਸੀਂ ਜੀ ਸਿੱਖ ਧਰਮ ਤੋਂ ਕ੍ਰਿਸਚਨ ਬਣ ਜਾਓ, ਤੇ ਲੋਕੀ ਬਣ ਜਾਂਦੇ ਨੇ, ਜ਼ਮੀਰ ਨਹੀਂ ਹੈ। ਹੁਣ ਕਈ ਬਾਬੇ ਕਹਿੰਦੇ ਨੇ, ਕਹਿੰਦੇ ਸਿੰਘ ਸਜੋ, ਕਹਿੰਦੇ ਜੀ ਕੇਸ ਰੱਖੋ, ਸਿੰਘ ਸਜੋ।
ਹੂੰ ਹੂੰ
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਖੁਦ ਤਾਂ ਵਾਲ ਖਿਲਾਰੇ ਹੋਏ ਨੇ, ਗਲਾਂ 'ਚ ਪਰਨੇ ਪਾਏ ਹੋਏ ਨੇ, ਤੇ ਤੁਸੀਂ ਜਾ ਕੇ ਲੋਕਾਂ ਨੂੰ ਕਹਿੰਦੇ ਸਿੰਘ ਸਜੋ ਜੀ, ਬਾਣੀ ਪੜ੍ਹਿਆ ਕਰੋ। ਭਾਈ ਤੁਸੀਂ ਤਾਂ ਪੜ੍ਹੋ ਪਹਿਲਾਂ, ਤੁਸੀਂ ਤਾਂ ਸਿੰਘ ਸਜੋ, ਧਰਮ ਤਾਂ ਬਹੁਤ ਦੂਰ ਦੀ ਗੱਲ ਹੈ, ਪਹਿਲਾਂ ਇਨਸਾਨ ਚੰਗੇ ਬਣ ਜਾਈਏ।
ਹੂੰ ਹਾਂਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਾਜ ਨਾਗਰਾ।
ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਕਿਰਨ ਨਾਗਰਾ ਸਵਾਗਤ ਕਰਦੀ ਹਾਂ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜਿਹਦਾ ਨਾਮ ਹੈ TK PODCAST।
ਅੱਜ ਜਿਸ ਸ਼ਖਸੀਅਤ ਨਾਲ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਬਾਈ ਹੁਣਾਂ ਨੂੰ 30 ਸਾਲ ਹੋ ਚੁੱਕੇ ਨੇ ਇੰਡਸਟਰੀ ਦੇ ਵਿੱਚ ਗਾਉਂਦਿਆਂ ਨੂੰ, ਬਹੁਤ ਲੰਮੇ ਸਮੇਂ ਤੋਂ ਆਪਣਾ ਸੇਵਾ ਨਿਭਾਉਂਦੇ ਆ ਰਹੇ ਨੇ। ਇੰਨਾ ਟਾਈਮ ਗਾਉਂਦਿਆਂ ਨੂੰ ਹੋ ਗਿਆ ਕਿ ਹੁਣ ਉਹਨਾਂ ਦਾ ਤਜਰਬਾ ਹੀ ਇੰਨਾ ਕੁ ਹੋ ਗਿਆ, ਕੋਈ ਵੀ ਚੀਜ਼ ਗਵਾ ਲਓ ਬਾਈ ਹੁਣਾਂ ਤੋਂ, ਹਰ ਇੱਕ ਚੀਜ਼ ਦੇ ਵਿੱਚ ਸਿਰਾ ਲਾਉਂਦੇ ਨੇ। ਕਵਾਲੀ ਗਾਉਣੀ ਕਲਾਕਾਰਾਂ ਲਈ ਸਭ ਤੋਂ ਔਖੀ ਚੀਜ਼ ਹੈ ਤੇ ਬਾਈ ਹੁਣੀ ਕਵਾਲੀ ਦੇ ਵਿੱਚ ਵੀ ਸਿਰਾ ਲਾਉਂਦੇ ਨੇ। ਮਿਲਦੇ ਹਾਂ ਬਾਈ ਅਮਨ ਸੂਫੀ ਹੋਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਬਾਈ ਜੀ?
ਠੀਕ ਹੈ ਜੀ, ਵਧੀਆ।
ਠੀਕ ਠਾਕ ਜੀ।
ਹਾਂਜੀ।
ਤੇ ਬਾਈ ਜੀ, ਜਿੱਦਾਂ ਕਿ ਆਪਾਂ ਇੰਟਰੋ ਦੇ ਵਿੱਚ ਹੀ ਤੁਹਾਡੀ ਜ਼ਿਕਰ ਕੀਤਾ, ਤੁਹਾਨੂੰ 30 ਸਾਲ ਹੋ ਗਏ ਨੇ ਗਾਉਂਦਿਆਂ ਨੂੰ।
ਜੀ ਜੀ ਬਿਲਕੁਲ।
ਇਹ ਬਾਈ ਜੀ ਥੋੜੀ ਜਿਹੀ ਸਟੋਰੀ ਸਾਨੂੰ ਦੱਸੋਗੇ?
ਮੈਂ ਬਾਈ ਜੀ, ਮੇਰੇ ਗੁਰੂ ਜੀ ਹੈ ਸਵਰਗੀ ਹਾਕਮ ਸੂਫੀ ਜੀ ਗਿੱਦੜਬਾਹੇ ਤੋਂ।
ਅੱਛਾ ਜੀ।
ਮੈਂ ਛੋਟਾ ਸੀਗਾ ਉਦੋਂ ਉਹਨਾਂ ਕੋਲ ਹੀ ਸਿੱਖਿਆ
ਅੱਛਾ ਜੀ।
ਤੇ ਅੱਗੇ ਸਿੱਖ ਹੀ ਰਿਹਾ। ਹੁਣ ਸਾਰੀ ਜ਼ਿੰਦਗੀ ਬੰਦਾ ਸਿੱਖਦਾ।
ਹਾਂਜੀ।
ਉਹਨਾਂ ਕੋਲ ਸਿੱਖਿਆ, ਸਿੱਖ ਕੇ ਅੱਗੇ ਮੈਂ ਸੰਘਰਸ਼ ਕੀਤਾ, ਲੱਗਾ ਰਿਹਾ ਗਾਉਣ, ਕਿਤੇ ਜਗਰਾਤਿਆਂ 'ਚ ਗਾਉਣਾ, ਕਿਤੇ ਮਹਿਫਲਾਂ 'ਚ ਗਾਉਣਾ, ਕਿਸੇ ਨੇ ਬਾਂਹ ਨਹੀਂ ਫੜੀ।
ਹਾਂਜੀ। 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 ਅੱਛਾ ਜੀ।
ਤੇ ਕਿਤੇ ਆ ਕੇ 2015 ਦੇ ਵਿੱਚ ਮੈਂ ਇੱਕ ਕੰਪਨੀ BS entertainment, ਮੈਂ ਉਹਨਾਂ ਕੋਲੇ ਗਿਆ।
ਅੱਛਾ ਜੀ।
ਰਛਪਾਲ ਸਰ ਮੈਨੂੰ ਕਹਿਣ ਲੱਗੇ, ਕਹਿੰਦੇ ਅਸੀਂ ਤੈਨੂੰ ਰਿਕਾਰਡ ਕਰਦੇ ਹਾਂ ਤੇ ਅਸੀਂ ਤੁਹਾਨੂੰ ਅੱਗੇ ਲੈ ਕੇ ਜਾਵਾਂਗੇ।
ਅੱਛਾ ਜੀ। ਹਾਂਜੀ।
ਮੈਨੂੰ ਬੜਾ ਖੁਸ਼ੀ ਹੋਈ, ਮੈਂ ਕਿਹਾ ਚਲੋ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਚਲੋ ਕਿੱਦਾਂ ਤਾਂ ਗੱਲ ਬਣੀ।
ਹਾਂਜੀ। ਬਣੀ, ਹਾਂਜੀ।
ਤੇ ਉਹਨਾਂ ਦੇ ਫਾਦਰ ਸਾਹਿਬ ਵੀ ਉੱਥੇ ਹੀ ਬੈਠੇ ਸੀ।
ਅੱਛਾ ਜੀ।
ਕਿਤੇ ਅਸੀਂ ਬਹੁਤ ਪਹਿਲਾਂ ਬਚਪਨ 'ਚ ਮੈਂ ਗੁਰੂ ਜੀ ਦੇ ਨਾਲ, ਆਪਣੇ ਉਸਤਾਦ ਜੀ ਨਾਲ ਉਹਨਾਂ ਦੇ ਘਰੇ ਪ੍ਰੋਗਰਾਮ ਤੇ ਗਿਆ ਸੀਗਾ।
ਅੱਛਾ ਜੀ।
ਤੇ ਉਹ ਅੰਕਲ ਜਿਹੜੇ ਰਛਪਾਲ ਸਾਹਿਬ ਦੇ ਫਾਦਰ ਸਾਹਿਬ ਹੈ, ਉਹਨਾਂ ਨੇ ਮੇਰੇ ਗੁਰੂ ਜੀ ਕਹਿੰਦੇ ਮੁੰਡਾ ਚੇਲਾ ਪਾਇਆ, ਇਹਨੂੰ ਅਸੀਂ ਕੁਝ ਬਣਾਉਣਾ ਹੈ ਤੇ ਤੁਹਾਡੀ ਸਪੋਰਟ ਚਾਹੀਦੀ ਹੈ।
ਹਾਂਜੀ। ਹੂੰ। ਅੱਛਾ ਜੀ। ਅੱਛਾ ਜੀ।
ਉਦੋਂ ਉਹਨਾਂ ਨੇ ਵੀ ਕਿਹਾ, ਕਹਿੰਦੇ ਹਾਂਜੀ ਕਰਾਂਗੇ। ਤੇ ਉਹ ਮੈਨੂੰ ਪੁੱਛਣ ਲੱਗ ਗਏ, ਕਹਿੰਦੇ ਕਾਕਾ ਤੂੰ ਕਦੇ ਉੱਧਰ ਆਇਆ ਸਾਡੇ? ਮੈਂ ਕਿਹਾ ਹਾਂਜੀ, ਵੀ ਉਸੇ ਇਲਾਕੇ 'ਚ ਰਿਹਾ ਮੈਂ ਜ਼ਿਆਦਾ।
ਹੂੰ ਹੂੰ ਹੂੰ।
ਕਹਿੰਦੇ ਤੂੰ ਆਪਣੇ ਉਸਤਾਦ ਦੇ ਨਾਲ ਇੱਕ ਜਗ੍ਹਾ ਆਇਆ ਸੀ, ਉਹਨੇ ਸਾਰਾ ਮੈਨੂੰ ਦੱਸਿਆ ਉੱਥੇ ਦਾ ਨਕਸ਼ਾ ਜੋ ਸੀਗਾ, ਵੀ ਏਦਾਂ ਏਦਾਂ ਕਰਕੇ ਪ੍ਰੋਗਰਾਮ ਸੀ, ਉੱਥੇ ਤੂੰ ਆਇਆ ਸੀ?
ਅੱਛਾ ਜੀ। ਹਾਂਜੀ।
ਮੈਂ ਕਿਹਾ ਹਾਂਜੀ ਬਿਲਕੁਲ ਆਇਆ ਸੀ।
ਹਾਂਜੀ।
ਕਹਿੰਦੇ ਤੂੰ ਸਾਡੇ ਘਰੇ ਆਇਆ ਸੀ ਤੇ ਸਾਨੂੰ ਤੇਰੇ ਉਸਤਾਦ ਜੀ ਨੇ ਕਿਹਾ ਸੀ ਕਿ ਇਹਨੂੰ ਮੁੰਡੇ ਨੂੰ ਕੁਝ ਬਣਾਉਣਾ ਤੇ ਦੇਖ ਲੈ ਫਿਰ ਅੱਜ ਤੂੰ ਸਾਡੇ ਕੋਲੇ ਆ ਗਿਆ।
ਅੱਛਾ ਜੀ। ਬਣਾਉਣਾ, ਹਾਂਜੀ। ਹੂੰ।
ਮੈਂ ਇੰਨੇ ਚਿਰ ਬਾਅਦ ਜਦੋਂ ਉਹਨਾਂ ਕੋਲੇ ਗਿਆ ਬੜੀ ਖੁਸ਼ੀ ਮਹਿਸੂਸ ਹੋਈ ਔਰ ਉਹਨਾਂ ਨੇ ਆਪਣੇ ਬੇਟੇ ਨੂੰ ਰਛਪਾਲ ਸਰ ਨੂੰ ਕਿਹਾ, ਕਹਿੰਦੇ ਰਛਪਾਲ ਇਹ ਮੁੰਡਾ ਇਹਨੂੰ ਅਸੀਂ ਅੱਗੇ ਲੈ ਕੇ ਜਾਣਾ, ਜੋ ਮਰਜ਼ੀ ਹੋਵੇ, ਇਹਦੀ ਮਿਹਨਤ ਬੜੀ ਅੱਛੀ ਹੈ।
ਅੱਛਾ ਜੀ। ਹੂੰ। ਹਾਂਜੀ।
ਮੈਂ ਕਿਹਾ ਚਲੋ ਬਹੁਤ ਧੰਨਵਾਦ।
ਹਾਂਜੀ।
ਕਿਤੇ ਤਾਂ ਖੈਰ ਪਈ।
ਜੀ ਜੀ ਜੀ।
ਤੇ ਉਹਨਾਂ ਨੇ ਮੇਰਾ Song record ਕੀਤਾ, ਵੀਡੀਓ ਬਣਾਈ, ਸ਼ੂਟ ਕੀਤਾ ਸਾਰਾ, YouTube ਤੇ ਪਾਤਾ, ਕਮਲੀ Song।
ਕਮਲੀ।
ਮੇਰਾ ਵੀਰ ਸ਼ਾਹਦੀਪ ਸੋਤਾ ਬਹੁਤ ਅੱਛਾ ਲਿਖਦਾ ਸ਼ਾਹਦੀਪ, ਤੇ ਸ਼ਾਹਦੀਪ ਦਾ ਲਿਖਿਆ ਹੋਇਆ ਗਾਣਾ।
ਹਾਂਜੀ। ਅੱਛਾ ਜੀ।
ਤੇ ਜਦੋਂ ਕਮਲੀ Song YouTube ਤੇ ਪਾਇਆ, ਥੋੜੇ ਦਿਨ ਬਾਅਦ MH1 ਤੇ ਚੱਲਿਆ।
ਅੱਛਾ ਜੀ।
ਮੈਨੂੰ ਨਾਲ ਦੇ ਗੁਆਂਢੀਆਂ ਨੇ ਦੱਸਿਆ ਕਿ ਤੇਰਾ ਗਾਣਾ TV ਤੇ ਚੱਲਦਾ ਪਿਆ। ਬੜੀ ਖੁਸ਼ੀ ਹੋਈ।
ਹਾਂਜੀ। ਹੂੰ।
ਉਸ ਤੋਂ ਬਾਅਦ ਕਿਤੇ ਮੈਨੂੰ ਹੁਣ ਬਹੁਤ ਖੁਸ਼ੀ ਹੁੰਦੀ ਹੈ ਗਾਉਣ ਲੱਗਿਆ, ਵੱਡੇ ਵੱਡੇ ਇਵੈਂਟ ਲਗਾ ਰਿਹਾ ਤੇ Song ਵੀ ਹੋਰ ਕੀਤੇ ਨਾਲ ਨਾਲ ਅੱਗੇ ਅੱਗੇ।
ਹਾਂਜੀ। ਹਾਂਜੀ। ਅੱਛਾ ਜੀ।
ਬਹੁਤ ਵਧੀਆ ਹੁਣ ਉਸ ਮਾਲਕ ਨੇ ਬਾਂਹ ਫੜੀ ਹੈ ਇੰਨੇ ਚਿਰ ਬਾਅਦ ਤੇ ਹੁਣ ਲੱਗੇ ਹੋਏ ਆ।
ਜੀ।
ਪਰ ਗਾਉਣਾ ਮੈਂ ਦੁਨੀਆ ਵਾਸਤੇ ਘੱਟ, ਮੈਂ ਆਪਣੇ ਸਕੂਨ ਵਾਸਤੇ ਬਹੁਤ ਜ਼ਿਆਦਾ ਗਾਉਣਾ, ਕਿਉਂਕਿ ਮੈਨੂੰ ਖੁਦ ਨੂੰ ਸਕੂਨ ਚਾਹੀਦਾ।
ਅੱਛਾ ਜੀ। ਹੂੰ।
ਕਿਉਂਕਿ ਕਹਿੰਦੇ ਨੇ ਕਿ ਆਪਾਂ ਮੰਦਰਾਂ 'ਚ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਮੰਦਰਾਂ 'ਚ ਮੱਥਾ ਟੇਕ ਕੇ ਅਸੀਂ ਪਰਮਾਤਮਾ ਤੋਂ ਖੁਸ਼ੀ ਮੰਗਦੇ ਹਾਂ।
ਹਾਂਜੀ। ਜੀ ਜੀ ਜੀ।
ਪਰ ਮੇਰਾ ਹਿਸਾਬ ਇੱਦਾਂ ਦਾ, ਮੈਂ ਕਹਿੰਦਾ ਵੀ ਮੈਂ ਮੰਦਰਾਂ 'ਚ ਜਾ ਕੇ ਗਾ ਕੇ ਉਹ ਤੋਂ ਖੁਸ਼ੀ ਮੰਗਾਂ।
ਹਾਂਜੀ।
ਕਹਿੰਦੇ ਗਾਇਕੀ ਨਾਲ, ਗਾਉਣ ਨਾਲ ਪਰਮਾਤਮਾ ਜਲਦੀ ਮਿਲ ਜਾਂਦਾ, ਜਿੰਨਾ ਬੰਦਾ ਇੱਕ ਮਹੀਨਾ ਤਪ ਕਰੇ ਤੇ 2 ਘੰਟੇ ਉਹਦੇ ਚਰਨਾਂ 'ਚ ਹਾਜ਼ਰੀ ਲਾਵੇ ਗਾ ਕੇ, ਉਹ ਇੱਕ ਬਰਾਬਰ ਆ।
ਜੀ। ਮਿਲ ਜਾਂਦਾ, ਹਾਂਜੀ ਇਹ ਤਾਂ ਹੈ। ਇੱਕ ਬਰਾਬਰ। ਤੇ ਬਾਈ ਜੀ, ਜੇ ਇਸ ਗਾਣੇ ਦਾ ਤੁਸੀਂ ਜ਼ਿਕਰ ਕੀਤਾ ਕਮਲੀ, ਉਹਦੀਆਂ ਦੋ ਲਾਈਨਾਂ ਸੁਣਾ ਦਿਓ।
ਹਾਂਜੀ ਠੀਕ ਹੈ। ਜੋਗਣ ਬਣ ਕੇ ਦਰ ਤੇ ਆਵਾਂ, ਦਿਲ ਦੇ ਆਪਣੇ ਹਾਲ ਸੁਣਾਵਾਂ, ਪੈਰੀ ਘੁੰਗਰੂ ਪਾ ਕੇ ਸਾਈਆਂ ਮੱਥੇ ਤਿਲਕ ਲਗਾਵਾਂ। ਹਾਂ ਬੁੱਲੇ ਸ਼ਾਹ ਬਣ ਨਹੀਂ ਸਕਦੀ, ਹਾਂ ਬੁੱਲੇ ਸ਼ਾਹ ਬਣ ਨਹੀਂ ਸਕਦੀ, ਪਰ ਇਸ਼ਕ ਤੇਰੇ ਵਿੱਚ ਖੋਈ ਕਮਲੀ ਹੋਈ ਮੈਂ ਸਾਈਆਂ ਕਮਲੀ ਹੋਈ।
ਵਾਹ।
ਕਿ ਬੁੱਲੇ ਸ਼ਾਹ ਮੈਂ ਬਣ ਨਹੀਂ ਸਕਦੀ, ਕਿਉਂਕਿ ਬੁੱਲੇ ਸ਼ਾਹ ਬਣਨਾ ਬਹੁਤ ਔਖਾ ਹੈ।
ਨਾ ਨਾ ਕੋਈ
ਅੱਜ ਕੱਲ ਦਰਗਾਹਾਂ ਦੀ ਦੇਖਿਆ ਫਕੀਰ ਜਿੰਨੇ ਬਣੇ ਹੋਏ ਨੇ, ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦਾ, ਪਰ ਜਣਾ ਖਣਾ ਪੈਰਾਂ 'ਚ ਘੁੰਗਰੂ ਪਾ ਲੈਂਦਾ, ਜਨਾਨਾ ਭੇਸ ਬਣਾ ਕੇ ਤੁਰੇ ਫਿਰਦੇ ਨੇ।
ਜੀ ਜੀ। ਹਾਂਜੀ। ਜੀ ਜੀ ਜੀ।
ਪਰ ਸੱਚਾਈ ਕੀ ਹੈ ਕਿ ਬੁੱਲੇ ਸ਼ਾਹ ਕੋਈ ਨਹੀਂ ਬਣ ਸਕਦਾ।
ਹਾਂਜੀ। ਨਹੀਂ ਬਣ ਸਕਦੇ।
ਸਿਰਫ ਉਹਦੇ ਨਾਲ ਦਾ ਕਮਲਾ ਬਣ ਸਕਦਾ, ਉਹ ਬੁੱਲੇ ਸ਼ਾਹ ਬਣ ਹੀ ਨਹੀਂ ਸਕਦਾ।
ਨਹੀਂ ਬਣ ਸਕਦੇ, ਸਹੀ ਗੱਲ ਹੈ।
ਫਿਰ ਉਹ ਕਰਨ ਦਾ ਵੀ ਕੀ ਫਾਇਦਾ?
ਹਾਂਜੀ, ਉਹ ਤਾਂ ਬਾਈ
ਮੇਰਾ ਸਪੈਸ਼ਲ, ਮੈਂ ਇਸੇ ਕਰਕੇ ਸ਼ਾਦੀਪ ਨੂੰ ਵੀ ਗੱਲ ਕੀਤੀ ਸੀ, ਉਹਨਾਂ ਨੇ ਇਹੀ ਆਈਡੀਆ ਲਿਖਿਆ, ਕਹਿੰਦੇ ਵੀ ਕੋਈ ਨਹੀਂ ਬਣ ਸਕਦਾ ਬੁੱਲੇ ਸ਼ਾਹ।
ਜੀ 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 ਜੀ। ਪੈਰਾਂ 'ਚ ਘੁੰਗਰੂ ਪਾਏ ਹੁੰਦੇ ਆ, ਹੱਥ 'ਚ ਸੁਲਫੇ ਦੀ ਸਿਗਰਟ ਬਣਾ ਕੇ ਬੜੀ ਸਾਰੀ ਫੜ ਕੇ ਤੇ ਹੈ ਤੁਰੇ ਫਿਰਦੇ ਨੇ।
ਹਾਂਜੀ, ਬਿਲਕੁਲ। ਬਹੁਤੇ ਚੱਲੇ ਹੁੰਦੇ ਨੇ। ਬਿਲਕੁਲ
ਤੇ ਉੱਥੇ ਇੱਕ ਦਿਨ ਸਾਡਾ ਪਹਿਲਾਂ ਵੀ ਇੱਕ ਪੋਡਕਾਸਟ 'ਚ ਹੀ ਮੈਂ ਜ਼ਿਕਰ ਕੀਤਾ ਸੀ, ਮੇਰੇ ਹਿਸਾਬ ਨਾਲ ਸ਼ਾਇਦ ਇਸ ਸਵਾਲ ਲਈ ਤੁਸੀਂ ਸਭ ਤੋਂ ਵਧੀਆ ਕੈਂਡੀਡੇਟ ਹੋ।
ਜੀ।
ਉੱਥੇ ਬਾਈ ਜੀ ਬੱਚੇ ਜਾਂਦੇ ਨੇ ਉਹਨਾਂ ਦਰਗਾਹਾਂ ਤੇ, ਉਹਨਾਂ ਜਗ੍ਹਾ ਤੇ ਬੱਚੇ ਜਾਂਦੇ ਨੇ ਸਾਡੇ।
ਜੀ, ਹਾਂਜੀ ਹਾਂਜੀ,
ਉਹ ਜਦੋਂ ਜਾ ਕੇ ਉਹ ਚੀਜ਼ਾਂ ਦੇਖਦੇ ਨੇ, ਸੁਲਫਾ ਪੀਂਦੇ ਬਾਬਿਆਂ ਨੂੰ, 100 ਬੱਚਾ ਜੇ ਗਿਆ, ਜੇ 100 ਚੋਂ ਇੱਕ ਨੇ ਵੀ ਉਹਨਾਂ ਦੇ ਮਗਰ ਲੱਗ ਕੇ ਸੁਲਫਾ ਪੀਣਾ ਸ਼ੁਰੂ ਕਰਤਾ, ਤਾਂ ਉਹ ਕਿਸੇ ਦਾ ਭਲਾ ਤਾਂ ਨਹੀਂ ਕਰ ਰਹੇ।
ਬਿਲਕੁਲ, ਹਾਂਜੀ, ਬਿਲਕੁਲ ਨਹੀਂ ਜੀ। ਮੈਂ ਚਲੋ ਬਾਬੇ ਸਾਰੇ ਬਣੇ ਨੇ, ਉਹਨਾਂ ਦੀ ਆਪਣੀ ਰਮਜ਼ ਹੈ, ਆਪਣੇ ਅੰਦਾਜ਼ ਦੇ ਵਿੱਚ ਜੀ ਰਹੇ ਨੇ, ਪਰ ਮੈਂ ਨੌਜਵਾਨਾਂ ਨੂੰ ਕਹਾਂਗਾ ਕਿ ਦੇਖੋ, ਉਹਨਾਂ ਵੱਲ ਦੇਖ ਕੇ ਤੁਸੀਂ ਆਪਣੀ ਜ਼ਿੰਦਗੀ ਨਾ ਖਰਾਬ ਕਰੋ।
ਜੀ। ਹਾਂਜੀ। ਜੀ।
ਹੁਣ ਲੋਕੀ ਕਹਿੰਦੇ ਨੇ ਭੋਲੇ ਸ਼ੰਕਰ ਜੀ ਨੇ ਜ਼ਹਿਰ ਪੀਤਾ ਸੀ, ਕੀ ਇਹਨਾਂ ਦੀ ਬਰਾਬਰੀ ਕਰਕੇ ਲੋਕੀ ਪੀਣਗੇ?
ਨਹੀਂ ਪੀ ਸਕਦੇ, ਨਹੀਂ ਪੀ ਸਕਦੇ।
ਨਹੀਂ ਪੀ ਸਕਦੇ ਨਾ। ਫਿਰ ਕਿਸੇ ਨੂੰ ਦੇਖ ਕੇ ਉਹਦੀ ਬਰਾਬਰੀ ਕਰਨੀ ਉਹ ਠੀਕ ਨਹੀਂ ਹੈ, ਉਹਨਾਂ ਦੀ ਆਪਣੀ ਰਮਜ਼ ਹੈ।
ਨਹੀਂ, ਪਰ ਬਾਈ ਜੀ ਮੇਰਾ ਸਵਾਲ ਇਹ ਹੈ ਕਿ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੇ, ਚਲੋ ਠੀਕ ਹੈ, ਉਹਨਾਂ ਨੇ ਉਹ ਭੰਗ ਪੀਣੀ ਹੈ, ਸੁਲਫਾ ਪੀਣਾ ਆ, ਉਹ ਥੋੜੇ ਸਾਈਡ ਤੇ ਜਾ ਕੇ ਪੀ ਲੈਣ?
ਹਾਂ, ਇਹ ਸਹੀ ਗੱਲ ਕੀਤੀ ਤੁਸੀਂ।
ਮੈਂ ਉਹਨਾਂ ਨੂੰ ਪੀਣ ਤੋਂ ਨਹੀਂ ਰੋਕ ਰਿਹਾ, ਮੈਂ ਕੋਈ ਨਹੀਂ ਆ ਉਹਨਾਂ ਨੂੰ ਰੋਕਣ ਵਾਲਾ। ਉਹਨਾਂ ਨੇ ਪੀਣੀ ਥੋੜੀ ਸਾਈਡ ਤੇ ਜਾ ਕੇ ਪੀ ਲੈਣ, ਬਜਾਏ ਕਿ ਉੱਥੇ ਜਿੰਨੀ ਸੰਗਤ ਬੈਠੀ ਉਹਨਾਂ ਦੇ ਵਿਚਾਲੇ ਬੈਠ ਕੇ ਉਹ ਸਿਗਰਟ ਬਾਲ ਲੈਣੀ ਭੰਗ ਵਾਲੀ, ਜਿੱਥੇ ਕਿ ਹੈ ਨਾ, ਜਿੱਥੇ ਕਿ ਬੱਚੇ ਬੈਠੇ ਨੇ, ਬਹੁਤ ਛੋਟੀ ਛੋਟੀ ਏਜ ਦੇ ਬੱਚੇ ਜਾਂਦੇ ਨੇ।
ਬਿਲਕੁਲ ਨਹੀਂ, ਉਹ ਦਿਖਾਵਾ ਹੈ ਜੀ ਇੱਕ। ਜੀ ਜੀ ਜੀ, ਬਿਲਕੁਲ
ਕਿਉਂਕਿ ਆਪਾਂ ਗੱਲ ਇਹ ਹੈ ਬਾਈ ਜੀ, ਬੱਚਾ ਜਾਂਦਾ ਜਦੋਂ ਕਿਸੇ ਵੀ ਦਰਗਾਹ ਤੇ, ਮੰਦਿਰ ਦੇ ਵਿੱਚ, ਗੁਰੂ ਘਰ ਦੇ ਵਿੱਚ ਬੱਚਾ ਜਾਂਦਾ ਸੀ, ਬੱਚੇ ਨੂੰ ਇਹੀ ਕਹੀਦਾ ਕਿ ਪੁੱਤ ਆਹ ਚੀਜ਼ ਸਿੱਖ ਇੱਥੋਂ, ਉਹ ਚੀਜ਼ ਸਿੱਖ ਇੱਥੋਂ। ਜਦੋਂ ਉਹ ਬੱਚਾ ਉਹ ਚੀਜ਼ਾਂ ਵੀ ਦੇਖੇਗਾ, ਉੱਥੇ ਸੁਲਫਾ ਪੀਂਦੇ ਬਾਬੇ ਦੇਖੇਗਾ, ਉਹਨੂੰ ਲੱਗੂਗਾ ਕਿ ਸ਼ਾਇਦ ਜਿਹਨੂੰ ਮੇਰੇ ਮਾਪਿਓ ਮੱਥਾ ਟੇਕ ਰਹੇ ਨੇ, ਜਿਹਨੂੰ ਜਾ ਕੇ ਮੇਰੇ ਮਾਪਿਓ ਮੱਥਾ ਟੇਕ ਰਹੇ ਨੇ, ਮਤਲਬ ਕਹਿਣ ਦਾ ਕਿ ਉਹ ਬੰਦਾ ਰੱਬ ਹੈ, ਹੈਨਾ?
ਬਿਲਕੁਲ, ਬਿਲਕੁਲ।
ਤੇ ਉਸ ਬੰਦੇ ਦੇ ਹੱਥ ਦੇ ਵਿੱਚ ਸੁਲਫੇ ਦੀ ਸਿਗਰਟ ਹੈ, ਤੇ ਬੱਚਾ, ਹਾਂ ਹਾਂ, ਬੱਚਾ ਸੋਚੇਗਾ ਕਿ ਸ਼ਾਇਦ ਸੁਲਫਾ ਪੀਣ ਦੇ ਨਾਲ ਹੀ ਰੱਬ ਬਣਿਆ ਜਾਣਾ ਹੈ।
ਤੇ ਬੱਚੇ ਦੇ ਖਿਆਲ ਆਏਗਾ ਕਿ ਮੈਂ ਵੀ ਉਦਾਂ ਦਾ ਬਣਾ। ਬਿਲਕੁਲ, ਦੇਖੋ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ, ਮੈਂ ਇਸ ਗੱਲ ਨਾਲ ਐਗਰੀ ਹਾਂ।
ਹਾਂਜੀ
ਉਹਨਾਂ ਨੂੰ ਇਹ ਜਿਹੜੇ ਕੰਮ ਹੈ ਸਾਰੇ ਪਰਦੇ 'ਚ ਕਰਨੇ ਚਾਹੀਦੇ ਨੇ, ਸਾਹਮਣੇ ਨਹੀਂ, ਕਿਉਂਕਿ ਇੱਕ ਕੋਰਾ ਕਾਗਜ਼ ਬੱਚਾ ਹੁੰਦਾ ਹੈ,
ਜੀ। ਕੋਰਾ ਕਾਗਜ਼, ਹਾਂਜੀ।
ਉਹਦੀ ਜ਼ਿੰਦਗੀ 'ਚ ਮਾਂ ਪਿਓ ਨੇ ਹੀ ਲਿਖਣਾ ਹੁੰਦਾ ਸਾਰਾ ਕੁਝ।
ਜੀ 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 ਜੀ।
ਜੇ ਹੁਣ ਮਾਂ ਪਿਓ ਲਿਖਾਉਣ ਵਾਸਤੇ ਕਿਸੇ ਦਰਗਾਹ ਤੇ ਚਲੇ ਗਏ, ਕਿਸੇ ਰੱਬ ਨੂੰ ਮੰਨਦੇ ਆ, ਉੱਥੇ ਕੁਝ ਹੋਰ ਲਿਖਿਆ ਜਾ ਰਿਹਾ, ਉਹੀ ਉਹਦੇ ਮਾਈਂਡ ਤੇ ਆਏਗਾ।
ਹਾਂਜੀ। ਹਾਂਜੀ। ਹਾਂਜੀ।
ਪੰਜਾਬ ਸਾਡਾ ਨਸ਼ਿਆਂ ਦੇ ਵਿੱਚ ਖਤਮ ਹੋ ਰਿਹਾ।
ਉਹੀ ਆਏਗਾ। ਜੀ ਜੀ।
ਮੈਂ ਤਾਂ ਇਹੀ ਅਪੀਲ ਕਰਾਂਗਾ, ਜਿੰਨੇ ਵੀ ਬਾਬੇ ਬਣੇ ਹੋਏ ਨੇ, ਭਾਵੇਂ ਸੱਚੇ ਨੇ ਭਾਵੇਂ ਜਿਵੇਂ ਵੀ ਉਹਨਾਂ ਦੀ ਜਿੱਥੇ ਲੱਗੀ ਹੈ, ਉਹਨਾਂ ਨੂੰ ਇਹੀ ਰਿਕੁਐਸਟ ਹੈ ਕਿ ਨਸ਼ਿਆਂ ਤੋਂ ਲੋਕਾਂ ਨੂੰ ਰੋਕੋ, ਮੁੰਡਿਆਂ ਨੂੰ, ਨੌਜਵਾਨ ਜਿਹੜੇ ਮੁੰਡੇ ਨੇ ਉਹਨਾਂ ਨੂੰ ਰੋਕੋ ਨਸ਼ਿਆਂ ਤੋਂ, ਨਸ਼ਿਆਂ ਤੇ ਲਾਓ ਨਾ, ਕਿਉਂਕਿ ਉਹਦੇ ਨਾਲ ਸਾਡਾ ਪੰਜਾਬ ਜਿਹੜਾ ਖਤਮ ਹੋ ਰਿਹਾ।
ਜੀ ਜੀ। ਜੀ। ਹਾਂਜੀ। ਜੀ। ਤੇ ਉਹਨਾਂ ਦੇ ਵਿੱਚੋਂ ਬਾਬਾ ਜੀ ਤੁਹਾਨੂੰ ਕਿੰਨੇ ਕੁ ਬਾਬੇ ਜਿਹੜੇ ਨੇ ਸੱਚੇ ਲੱਗਦੇ ਤੇ ਕਿੰਨੇ ਕੁ ਝੂਠੇ ਲੱਗਦੇ?
ਦੇਖੋ ਜੀ, ਗੱਲ ਇਦਾਂ ਆ, ਜਿਹੜੇ ਸੱਚੇ ਨੇ ਉਹ ਤਾਂ ਖਾਮੋਸ਼ ਨੇ, ਉਹ ਮੂੰਹੋਂ ਕੁਝ ਬੋਲਦੇ ਹੀ ਨਹੀਂ,
ਹਾਂਜੀ। ਹੂੰ।
ਉਹ ਤਾਂ ਬਸ ਨਜ਼ਾਰਾ ਲੈਂਦੇ ਨੇ ਸਾਹਮਣੇ।
ਹਾਂਜੀ।
ਜਿਹੜੇ ਟੱਪਦੇ ਉਹ ਦੂਜੇ ਨੇ ਬਸ ਪਬਲਿਸਿਟੀ ਮਹਿਕਮਾ।
ਹਾਂਜੀ। ਹੂੰ। ਆਹ ਇੱਕ ਪਿੱਛੇ ਜੇ ਇੱਕ ਕੰਟਰੋਵਰਸੀ ਬਹੁਤ ਛਿੜੀ ਸੀ, ਮੈਨੂੰ ਹੁਣ ਉਹਨਾਂ ਬਾਬਾ ਜੀ ਦਾ ਨਾਮ ਨਹੀਂ ਪਤਾ, ਉਹਨਾਂ ਨੇ ਕਿਸੇ ਪਾਸਪੋਰਟ ਦੇ ਉੱਤੇ ਇਦਾਂ ਉਂਗਲੀ ਨਾਲ ਸਾਈਨ ਕਰਕੇ ਪਾਸਪੋਰਟ ਦੇ ਦਿੱਤਾ ਕੁੜੀ ਨੂੰ ਕਿ ਜੀ ਤੇਰਾ ਵੀਜ਼ਾ ਲੱਗ ਜਾਊਗਾ।
ਜੀ
ਜਾਂ ਤਾਂ ਸਾਡੇ ਲੋਕ ਇੰਨੇ ਪਾਗਲ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਵੀਜ਼ੇ ਬਾਬੇ ਨਹੀਂ ਅੰਬੈਸੀਆਂ 'ਚ ਲੱਗਦੇ, ਹਨਾ?
ਬਿਲਕੁਲ ਸੱਚ ਹੈ ਜੀ,
ਜਾਂ ਫਿਰ ਉਹ ਬਾਬੇ ਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਉਂਗਲੀ ਨਾਲ ਸਾਈਨ ਕਰਨਾ ਵੀਜ਼ੇ ਨਹੀਂ ਲੱਗਦੇ।
ਬਿਲਕੁਲ ਸੱਚ ਗੱਲ ਕਹੀ ਤੁਸੀਂ।
ਉਸ ਤੋਂ ਬਾਅਦ ਜਦੋਂ ਕੁੜੀ ਨੇ ਉਹ ਮੁੱਦਾ ਚੱਕਿਆ, ਫਿਰ ਉਹਨਾਂ ਨੂੰ ਧਮਕੀਆਂ ਤੱਕ ਦਿੰਦੇ ਆ ਤੁਸੀਂ।
ਦੇਖੋ ਇਹ ਗਲਤ ਹੈ। ਮੈਂ ਇਹ ਕਹਿਣਾ ਕਿ ਜਦੋਂ ਤੁਸੀਂ ਕਿਸੇ ਦਰਗਾਹ ਤੇ ਬਹਿ ਗਏ, ਤੁਸੀਂ ਸੇਵਾ ਕਰਨ ਲੱਗ ਪਏ, ਤੁਸੀਂ ਆਪਣੇ ਆਪ ਨੂੰ ਇੱਕ ਪਾਸੇ ਸੇਵਾਦਾਰ ਕਹਾ ਰਹੇ ਹੋ,
ਹਾਂਜੀ। ਹਾਂਜੀ। ਸੇਵਾਦਾਰ ਕਹਾ ਰਹੇ ਹੋ।
ਇੱਕ ਪਾਸੇ ਤੁਸੀਂ ਆਪਣੇ ਆਪ ਨੂੰ ਰੱਬ ਬਣਾ ਕੇ ਬੈਠੇ ਹੋ।
ਜੀ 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 ਜੀ।
ਉਹ ਗੱਲਾਂ ਜਾਇਜ਼ ਨਹੀਂ।
ਨਹੀਂ ਜਾਇਜ਼।
ਅਸੀਂ ਵੀ ਸੇਵਾਦਾਰ ਆ, ਸਾਰੀ ਦੁਨੀਆ ਸੇਵਾਦਾਰ ਹੈ।
ਹਾਂਜੀ। ਹਾਂਜੀ।
ਕੋਈ ਘੱਟ ਮੰਨ ਲੈਂਦਾ, ਕੋਈ ਵੱਧ ਮੰਨ ਲੈਂਦਾ।
ਜੀ।
ਜਿਹਦੇ ਕੋਲ ਖੁੱਲਾ ਟਾਈਮ ਹੈ, ਪੈਸਾ ਜੇਬ 'ਚ ਹੈ, ਉਹ ਸਾਰਾ ਦਿਨ ਮੰਦਿਰ 'ਚ ਬੈਠਾ ਰਹੂ।
ਹਾਂਜੀ। ਹਾਂਜੀ।
ਜਿਹਨੇ ਪਰਿਵਾਰ ਪਾਲਣਾ ਉਹ ਸਵੇਰੇ ਸ਼ਾਮ ਜਾਊਗਾ।
ਜੀ।
ਮੇਰੀ ਨਿਗਾਹ ਦੇ ਵਿੱਚ ਸੱਚਾ ਸੰਤ, ਸੱਚਾ ਭਗਤ ਉਹਨੂੰ ਕਿਹਾ ਗਿਆ, ਜਿਵੇਂ ਸਾਡੇ ਗੁਰੂ ਜੀ ਵੀ ਕਹਿੰਦੇ ਸੀ, ਕਹਿੰਦੇ ਬੇਟਾ ਜੇ ਸੱਚੇ ਭਗਤ ਨੂੰ ਮਿਲਣਾ ਹੈ, ਸੱਚੇ ਸੰਤ ਨੂੰ ਮਿਲਣਾ ਨਾ, ਉਹ ਤੁਹਾਨੂੰ ਮੰਦਿਰਾਂ 'ਚ ਨਹੀਂ ਮਿਲਣਾ, ਉਹ ਤੁਹਾਡੇ ਘਰੇ ਹੈ।
ਹਾਂਜੀ। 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 ਜੀ। ਹਾਂਜੀ।
ਉਹ ਕੌਣ ਹੈ? ਉਹ ਇਨਸਾਨ ਜੋ ਦਸਾਂ ਨੋਹਾਂ ਦੀ ਕਿਰਤ ਕਰਦਾ ਹੈ, ਉਹਦੇ ਨਾਲ ਆਪਣਾ ਪਰਿਵਾਰ ਪਾਲਦਾ ਤੇ ਰੱਬ ਦਾ ਨਾਮ ਲੈਂਦਾ।
ਜੀ ਜੀ ਜੀ।
ਸੱਚਾ ਭਗਤ ਉਹੀ ਉਹ ਹੈ।
ਹਾਂਜੀ।
ਬਾਕੀ ਉਦੋਂ ਵੱਡੀ ਭਗਤੀ ਕੋਈ ਕਰ ਨਹੀਂ ਸਕਦਾ ਜਿਹਨੇ ਆਪਣਾ ਪਰਿਵਾਰ ਪਾਲ ਲਿਆ ਸੱਚਾਈ ਦੇ ਨਾਲ, ਹੱਕ ਹਲਾਲ ਦੀ ਕਮਾਈ ਕਰਕੇ।
ਹਾਂਜੀ। ਜੀ ਜੀ। ਹੂੰ
ਬਾਕੀ ਦੁਨੀਆ ਚੱਲੀ ਹੋਈ ਹੈ ਪਤਾ ਨਹੀਂ ਕਿਹੜੇ ਕਿਹੜੇ ਰਸਤਿਆਂ ਨੂੰ, ਹੁਣ ਸਭ ਨੂੰ ਨੱਥ ਪਾਉਣੀ ਬਹੁਤ ਔਖੀ ਹੈ।
ਹੂੰ। ਪਰ ਉਹਨਾਂ ਡੇਰਿਆਂ ਤੇ ਜਾਣ ਵਾਲੀ ਸੰਗਤ ਨੂੰ ਤੁਸੀਂ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਜਾਓ ਸ਼ਰਧਾ ਨਾਲ ਉੱਥੇ, ਵਿਸ਼ਵਾਸ ਬਣਾ ਕੇ ਜਾਓ, ਮੱਥਾ ਟੇਕੋ ਤੇ ਅਰਦਾਸ ਪਰਮਾਤਮਾ ਨੂੰ ਕਰਕੇ ਆਓ, ਬੰਦੇ ਨੂੰ ਨਾ ਕਰੋ।
ਹੂੰ ਹੂੰ ਹਾਂ।
ਕਿਉਂਕਿ ਬੰਦਾ ਬੰਦੇ ਨੂੰ ਨਹੀਂ ਦੇ ਸਕਦਾ, ਉਹ ਖੁਦ ਰੱਬ ਤੋਂ ਮੰਗ ਰਿਹਾ।
ਜੀ ਜੀ
ਉਹ ਬੰਦੇ ਨੂੰ ਕੀ ਦੇ ਸਕਦਾ?
ਜੀ ਜੀ ਜੀ।
ਉਹ ਬੰਦੇ ਨੂੰ ਰੱਬ ਨਾ ਬਣਾਓ।
ਹਾਂਜੀ।
ਤੁਸੀਂ ਜਿਸ ਸਥਾਨ ਤੇ ਗਏ ਹੋ, ਜਿਹੜਾ ਉਸ ਪੀਰ ਦਾ ਜਾਂ ਕਿਸੇ ਭਗਵਾਨ ਦਾ ਰੁਤਬਾ ਹੈ ਨਾ, ਤੁਸੀਂ ਉਹਨੂੰ ਸਜਦਾ ਕਰੋ, ਬੰਦੇ ਨੂੰ ਸਜਦਾ ਨਾ ਕਰੋ।
ਹਾਂਜੀ। ਜੀ। ਹਾਂਜੀ।
ਮੈਂ ਤਾਂ ਇਹੀ ਕਹਾਂਗਾ, ਕਿਉਂਕਿ ਜੋ ਇਨਸਾਨ ਕਿਸੇ ਤੋਂ ਅੱਜ ਮੰਗ ਰਿਹਾ, ਉਹ ਜਿਹੜਾ ਫਕੀਰ ਬਣ ਕੇ ਦਰਗਾਹ ਤੇ ਬੈਠਾ, ਉਹ ਵੀ ਏਦਾਂ ਕਰਕੇ ਬੈਠਾ, ਉਹ ਵੀ ਤਾਂ ਉਸੇ ਤੋਂ ਮੰਗ ਰਿਹਾ।
ਜੀ ਜੀ। ਹਾਂਜੀ। ਉਸੇ ਤੋਂ ਮੰਗ ਰਿਹਾ।
ਤੇ ਜਿਹੜੇ ਸਾਡੇ ਵਰਗੇ ਜਾਂਦੇ ਨੇ, ਉਹ ਵੀ ਏਦਾਂ ਹੀ ਕਰਦੇ ਨੇ। ਅਸੀਂ ਵੀ ਮੰਗਦੇ, ਅਸੀਂ ਕਿਤੋਂ ਮੰਗਦੇ? ਜਿਹੜਾ ਏਦਾਂ ਕਰਕੇ ਬੈਠਾ।
ਹਾਂਜੀ।
ਜਿਹੜਾ ਖੁਦ ਮੰਗ ਰਿਹਾ ਸੀ, ਉਹ ਤੋਂ ਮੰਗ ਰਹੇ ਆ।
ਜੀ ਜੀ ਜੀ।
ਉਹ ਸਾਨੂੰ ਕੀ ਦੇ ਸਕਦਾ ਜੋ ਖੁਦ ਮੰਗਦਾ ਹੈ?
ਜੀ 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 ਜੀ।
ਦੇਣ ਵਾਲਾ ਮਾਲਕ ਹੈ, ਉਹ ਤੋਂ ਮੰਗੋ।
ਜੀ।
ਦਰਗਾਹ ਤੇ ਜਾਂਦੇ, ਜਿੱਥੇ ਉਹ ਬੈਠਾ ਉਹਦੇ ਨਾਲ ਤੁਸੀਂ ਬੈਠੋ, ਉਹ ਪਰਮਾਤਮਾ ਨੂੰ ਯਾਦ ਕਰੋ ਕਿ ਰੱਬਾ ਤੈਂ ਦੇਣਾ, ਬੰਦਾ ਨਹੀਂ ਦੇ ਸਕਦਾ ਕੁਛ ਵੀ।
ਹਾਂਜੀ। ਹੂੰ। ਪਰ ਉਹਨਾਂ ਬਾਬਿਆਂ ਦੀ ਬਾਈ ਜੀ ਜਿਹੜੀ ਸਿਕਿਉਰਟੀਆਂ ਹੀ ਬਾਹਲੀਆਂ ਹਾਈ ਨੇ, ਜੋ ਬਾਬੇ ਦੇ ਨਾਲ ਕਿੱਥੋਂ ਬੈਠਣ ਦੇਣੀਆਂ ਕਿ ਆਮ ਬੰਦੇ ਨੂੰ ਸਪੈਸ਼ਲੀ।
ਦੇਖੋ ਜੀ, ਸਿਕਿਉਰਟੀਆਂ ਦੀ ਗੱਲ ਏਦਾਂ,
ਹਾਂਜੀ।
ਜਿੰਨਾ ਪੈਸਾ ਇਕੱਠਾ ਹੋਈ ਜਾਂਦਾ ਦਰਬਾਰਾਂ ਤੇ, ਤੇ ਸਿਕਿਉਰਟੀ ਵਾਲੇ ਵੀ ਸਾਡੇ ਵਰਗੇ ਹੋ ਜਾਂਦੇ ਤਿਆਰ।
ਹਾਂਜੀ। ਜੀ। ਹਾਂਜੀ।
ਠੀਕ ਹੈ ਜੀ।
ਜੀ।
ਮੈਂ ਤਾਂ ਇਹ ਕਹਾਂਗਾ ਕਿ ਚਲੋ ਸਿਕਿਉਰਟੀਆਂ ਲੈ ਲਈਆਂ, ਸਭ ਕੁਝ ਠੀਕ ਆ, ਪਰ ਕੋਈ ਕਰਮ ਕਰਕੇ ਤਾਂ ਦਿਖਾਓ ਨਾ।
ਹੂੰ
ਕਰੋਨਾ ਆਇਆ ਸੀ,
ਹੂੰ।
ਉਦੋਂ ਬਾਬੇ ਕਿੱਥੇ ਸੀਗੇ?
ਹਾਂਜੀ।
ਰੱਬ ਨੇ ਆਪਣਾ ਘਰ ਬੰਦ ਕਰ ਲਿਆ, ਕਹਿੰਦਾ ਵੀ ਘਰ ਘਰ ਰੱਬ ਹੋ ਗਏ, ਆਪਣਾ ਘਰ ਬੰਦ ਕਰ ਲਿਆ।
ਹੂੰ ਹੂੰ।
ਲੈ ਕਹਿੰਦਾ ਇੱਕ ਥੋੜੀ ਜਿਹੀ ਬਿਮਾਰੀ ਦਾ ਨਾਂ ਸ਼ੁਰੂ ਹੋਇਆ ਕਰੋਨਾ, ਸਾਰੇ ਮੰਦਿਰ ਬੰਦ ਸੀਗੇ, ਸਾਰੇ ਗੁਰਦੁਆਰੇ ਬੰਦ ਸੀ।
ਜੀ। ਹਾਂਜੀ। ਜੀ।
ਠੀਕ ਹੈ ਜੀ। ਉਦੋਂ ਬਾਬੇ ਕਿੱਥੇ ਸੀ ਸਾਰੇ? ਕਰ ਦਿੰਦੇ ਠੀਕ ਦੁਨੀਆ ਨੂੰ।
ਹੂੰ। ਜੀ ਜੀ ਜੀ।
ਬਾਬੇ ਕਿਉਂ ਹੱਥ ਲਾਉਣ ਤੋਂ ਡਰਦੇ ਸੀ ਇੱਕ ਦੂਜੇ ਨੂੰ? ਉਹਦਾ ਬਾਬੇ
ਹਾਂਜੀ।
ਉਹ ਤਾਂ ਬਾਬੇ ਖੁਦ
ਜੀ ਜੀ ਜੀ।
ਕਰਦੇ ਠੀਕ,
ਘਰਾਂ 'ਚ ਛੁਪ ਗਏ ਸੀ।
ਹਾਂਜੀ।
ਕਰਦੇ ਠੀਕ।
ਜੀ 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 ਜੀ।
ਸੋ ਇਹ ਪਰਮਾਤਮਾ ਨੇ ਇੱਕ ਨਸੀਹਤ ਦਿੱਤੀ ਸੀ ਕਿ ਜੇ ਤੁਸੀਂ ਬਾਬੇ ਆ ਤਾਂ ਕਰਕੇ ਦਿਖਾਓ ਕੁਛ।
ਹੂੰ।
ਕੁਛ ਨਹੀਂ ਕਰ ਪਾਏ, ਪਰ ਉਹਦੀ ਬਣਾਈ ਹੋਈ ਖਲਕਤ ਆ ਸਾਰੀ, ਉਹਨੂੰ ਫੇਰ ਸਾਰਾ ਕੁਝ ਠੀਕ ਕਰਨਾ ਪਿਆ।
ਹਾਂਜੀ। ਨਹੀਂ ਨਹੀਂ। ਹਾਂਜੀ। ਬਾਬਿਆਂ ਤੋਂ ਬਾਈ ਜੀ ਮੈਨੂੰ ਗੱਲ ਇੱਕ ਹੋਰ ਯਾਦ ਆਈ, ਕ੍ਰਿਸਚਨ ਧਰਮ ਦਾ ਅੱਜ ਕੱਲ ਬਹੁਤ ਵੱਡਾ ਪ੍ਰਭਾਵ ਪੈ ਰਿਹਾ ਆਪਣੇ ਪੰਜਾਬ ਦੇ ਉੱਤੇ ਸਪੈਸ਼ਲੀ।
ਬਿਲਕੁਲ ਜੀ, ਹੈਗਾ ਜੀ।
ਉਹ ਕਹਿੰਦੇ ਨੇ ਕਿ ਜੀ ਅਸੀਂ ਸਿਰ ਤੇ ਹੱਥ ਰੱਖਦਾ ਉਹਨਾਂ ਦਾ ਇੱਕ ਬਾਬਾ
ਜੀ,
ਤੇ ਜਵਾਕਾਂ ਨੂੰ ਬੋਲਣ ਲਾ ਦਿੰਦਾ ਆ, ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ ਉਹਨਾਂ ਨੂੰ ਭੱਜਣ ਲਾ ਦਿੰਦਾ ਆ, ਬਹੁਤ ਕੁਝ ਕਰ ਰਿਹਾ।
ਫਿਰ ਉਹ ਬਾਬੇ ਨੂੰ ਪੀਜੀ ਲੈ ਕੇ ਚੱਲੀਏ,
ਹਾਂ। ਔਰ
ਕਿਉਂਕਿ ਉਹ ਪਰਮਾਤਮਾ ਨੇ ਜੋ ਕਰਤਾ ਉਹਨੂੰ ਮੋੜਨ ਵਾਲੇ ਉਹ ਨਹੀਂ ਆ।
ਜੀ ਜੀ ਜੀ। ਨਹੀਂ ਹੈ।
ਜੇ ਉਹ ਉੱਥੇ ਏਦਾਂ ਕੁਝ ਕਰ ਸਕਦੇ ਆ, ਉਹ ਕਹਿੰਦੇ ਵੀ ਅਸੀਂ ਭਲਾ ਕਰਦੇ ਆ ਲੋਕਾਂ ਦਾ, ਭਲਾ ਕਰਨਾ ਤੁਸੀਂ ਪੀਜੀ ਲੱਖਾਂ ਦੁਨੀਆ ਪਈ ਆ, ਪਤਾ ਨਹੀਂ ਕਿੰਨੇ ਕਿੰਨੇ ਚਿਰਾਂ ਤੋਂ ਲੋਕੀ ਪਏ ਨੇ, ਉਹਨਾਂ ਨੂੰ ਜਾ ਕੇ ਠੀਕ ਕਰ ਦੇਣ।
ਹਾਂਜੀ। ਜੀ। ਲੱਖਾਂ ਦੁਨੀਆ ਪਈ ਆ, ਹਾਂਜੀ। ਹਾਂਜੀ।
ਆਪਾਂ ਡਾਕਟਰਾਂ ਦੀ ਛੁੱਟੀ ਕਰਵਾ ਦਾਂਗੇ ਉੱਥੋਂ, ਸਰਕਾਰ ਨੂੰ ਅਪੀਲ ਪਾ ਕੇ।
ਹੂੰ। ਔਰ ਸਿਰ ਤੇ ਹੱਥ ਰੱਖਣ ਨਾਲ ਉਹ ਵੀ ਕਿਸੇ ਇਨਸਾਨ ਦਾ, ਕੋਈ ਬੰਦਾ ਜੇ ਠੀਕ ਹੁੰਦਾ, ਪਹਿਲੀ ਗੱਲ ਤਾਂ ਇਹ ਚੀਜ਼ ਮੇਰੇ ਮੰਨਣ 'ਚ ਤਾਂ ਨਹੀਂ ਆਉਂਦੀ ਘੱਟੋ ਘੱਟ, ਹੈਨਾ, ਘੱਟੋ ਘੱਟ ਮੇਰੇ ਮੰਨਣ 'ਚ ਤਾਂ ਨਹੀਂ ਆਉਂਦੀ, ਕਿਉਂਕਿ
ਨਹੀਂ ਹੁੰਦਾ ਠੀਕ, ਨਹੀਂ ਹੁੰਦਾ।
ਉੱਥੇ ਉਹਨਾਂ ਨੇ ਇੱਕ ਹਿਸਾਬ ਦਾ ਬਿਜ਼ਨਸ ਬਣਾਇਆ ਹੋਇਆ। ਇੱਕ ਬੱਚੇ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਉਹ ਜਿਹੜਾ ਆਪਣੀ ਸਿਸਟਰ ਦੇ ਨਾਲ ਗਿਆ ਸੀ, ਜਿਹੜਾ ਕਹਿੰਦਾ ਸੀ ਕਿ ਪਹਿਲਾਂ ਮੇਰੀ ਭੈਣ
ਜੀ। ਸਮਝ ਗਿਆ ਮੈਂ।
ਮੇਰੀ ਭੈਣ ਬੋਲਦੀ ਨਹੀਂ ਸੀਗੀ, ਹੁਣ ਬੋਲਣ।
ਬੋਲਦੀ ਨਹੀਂ ਸੀ ਤੇ ਹੁਣ ਬੋਲਣ ਲੱਗ ਗਈ ਹੈ। ਤੇ ਉਹ ਬੱਚੇ ਦੀ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਆਈ ਸੀ ਜਿਹਦੇ ਵਿੱਚ ਕਿ ਉਹਨੇ ਇਹ ਚੀਜ਼ ਦੱਸੀ ਕਿ ਮੈਨੂੰ ਆਟਾ, ਦਾਲ, ਚੀਨੀ ਇਹ ਚੀਜ਼ਾਂ ਦੇ ਕੇ ਉਹਨਾਂ ਨੇ ਮੇਰੇ ਤੋਂ ਇਹ ਚੀਜ਼ਾਂ ਬੁਲਵਾਈਆਂ ਸੀ।
ਹਾਂ, ਇਹ ਤਾਂ
ਬਿਲਕੁਲ ਜੀ, ਬਿਲਕੁਲ।
ਬਟ ਫਿਰ ਵੀ ਆਪਣੇ ਲੋਕ ਇੰਨੇ ਅੰਨੇ ਭਗਤ ਕਿਉਂ ਬਣ ਜਾਂਦੇ ਬਈ?
ਦੇਖੋ ਜੀ, ਸਾਡੇ ਪੰਜਾਬ ਦੇ ਵਿੱਚ ਨਾ ਅੰਧ ਭਗਤੀ ਹੋ ਗਈ ਬਹੁਤ ਜ਼ਿਆਦਾ।
ਹਾਂਜੀ ਹਾਂਜੀ
ਆਪਣੇ ਇੱਕ ਪਿਓ ਨੂੰ ਛੱਡ ਕੇ ਦੂਜੇ ਪਿਓ ਦੇ ਕੋਲੇ ਜਾਣ ਦਾ ਕੋਈ ਉਹ ਨਹੀਂ ਹੈ, ਕਿਉਂਕਿ ਇਹ ਲੋਕੀ ਕੀ ਕਰਦੇ ਨੇ, ਹੁਣ ਆਪਾਂ ਸਿੱਖ ਧਰਮ ਦੇ ਵਿੱਚ ਮੰਨ ਲਓ,
ਹਾਂਜੀ। ਨਹੀਂ ਹੈ। ਹਾਂਜੀ
ਹਾਂਜੀ
ਸਿੱਖ ਧਰਮ ਦੇ ਵਿੱਚ ਸਿੰਘ ਸਰਦਾਰ ਸਜੇ ਹੋਏ ਆ
ਜੀ।
ਜੀ।
ਤੇ ਸਾਡੇ ਕੋਲੇ ਪੈਸੇ ਨਹੀਂ ਹੈ ਘਰੇ, ਕੋਈ ਦੂਜੇ ਧਰਮ ਵਾਲਾ ਆ ਕੇ ਤੁਹਾਨੂੰ ਕੁਝ ਪੈਸੇ ਦਾ ਲਾਲਚ ਦੇ ਕੇ ਤੁਹਾਨੂੰ ਇਹ ਕਹਿ ਦੇਗਾ ਵੀ ਤੁਸੀਂ ਜੀ ਸਿੱਖ ਧਰਮ ਚੋਂ ਕ੍ਰਿਸਚਨ ਬਣ ਜਾਓ, ਤੇ ਲੋਕੀ ਬਣ ਜਾਂਦੇ ਨੇ।
ਹਾਂਜੀ ਹਾਂਜੀ। ਹੂੰ।
ਜ਼ਮੀਰ ਨਹੀਂ ਹੈ, ਕਿਉਂਕਿ ਉਹਨਾਂ ਨੇ ਕੁਰਬਾਨੀਆਂ ਵੇਖੀਆਂ ਨਹੀਂ ਅੱਖੋਂ,
ਪਰ ਐਡਾ। ਹਾਂਜੀ ਜੀ ਜੀ।
ਜੀ
ਸੁਣਿਆ ਔਰ ਸੁਣ ਕੇ ਅਣਸੁਣਿਆ ਕਰਦੇ ਨੇ, ਉਹਨੂੰ ਮਹਿਸੂਸ ਨਹੀਂ ਕੀਤਾ ਕਿ ਉਹਨਾਂ ਦੀਆਂ ਕੁਰਬਾਨੀਆਂ ਕੀ ਸੀ।
ਸੁਣਿਆ। ਜੀ। ਹਾਂਜੀ
ਉਹ ਆਪਣੇ ਪਿਓ ਨੂੰ ਛੱਡ ਕੇ ਆ ਦੂਜੇ ਪਾਸੇ ਆ ਗਏ, ਪੈਸੇ ਲੈ ਕੇ ਆ ਗਏ ਜੀ,
ਹਾਂਜੀ ਹਾਂਜੀ
ਜੀ
ਜ਼ਰੂਰਤਾਂ ਪੂਰੀਆਂ ਹੋ ਗਈਆਂ ਪੈਸਿਆਂ ਦੇ ਨਾਲ, ਕਿ ਅੱਗੇ ਜ਼ਿੰਦਗੀ ਚੱਲ ਜੂ?
ਜੀ।
ਨਹੀਂ ਚੱਲਦੀ।
ਨਾ ਨਾ।
ਜਿਹੜਾ ਅਸਲ ਪਿਓ ਹੈ ਉਹੀ ਉਹ ਰਹਿਣਾ।
ਪਰ ਉਹੀ ਜ਼ਰੂਰਤਾਂ, ਮੈਨੂੰ ਲੱਗਦਾ ਨਹੀਂ ਕਿ ਸਿੱਖ ਧਰਮ ਐਡਾ ਮਾੜਾ ਆ ਕਿ ਤੁਹਾਡੀਆਂ ਉਹ ਛੋਟੀਆਂ-ਛੋਟੀਆਂ ਜਿਹੜੀਆਂ ਦੁਨਿਆਵੀ ਜ਼ਰੂਰਤਾਂ ਨੇ ਉਹ ਵੀ ਪੂਰੀਆਂ ਨਾ ਕਰ ਸਕੇ। ਜੇ ਤੁਸੀਂ ਆਪਣੇ ਰੱਬ ਕੋਲੋਂ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੱਚੇ ਦਿਲ ਨਾਲ ਮੱਥਾ ਟੇਕੋ ਤੇ ਉਹ ਤੁਹਾਡੀਆਂ ਜ਼ਰੂਰਤਾਂ ਨਾ ਪੂਰੀਆਂ ਹੋਣ।
ਬਿਲਕੁਲ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੇਰੇ ਮੰਮੀ ਨਾ, ਉਹਨਾਂ ਨੂੰ ਕੰਠ ਹੈ, ਅਨਪੜ੍ਹ ਉਹ।
ਹਾਂਜੀ। ਹੂੰ ਹੂੰ।
ਹਾਂਜੀ
ਅਸੀਂ ਛੋਟੇ ਛੋਟੇ ਹੁੰਦੇ ਸੀ, ਚੁੱਲ੍ਹੇ ਤੇ ਰੋਟੀ ਬਣਾਉਣੀ, ਸ਼ਾਮ ਨੂੰ ਰਹਿਰਾਸ ਸਾਹਿਬ ਚੱਲਣਾ ਤੇ ਮੰਮੀ ਨੇ ਪਾਠ ਪੜ੍ਹਨਾ, ਪਾਠ ਪੜ੍ਹਦੇ ਪੜ੍ਹਦੇ ਸਾਨੂੰ ਵਿਆਖਿਆ ਕਰਕੇ ਸਮਝਾਉਣੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਮੈਂ ਮੰਮੀ ਨੂੰ ਪੁੱਛਿਆ, ਮੈਂ ਕਿਹਾ ਮੰਮੀ ਵੀ ਤੁਸੀਂ ਅਨਪੜ੍ਹ ਹੋ, ਤੁਹਾਨੂੰ ਇਹ ਸਾਰਾ ਕਿੱਦਾਂ ਆਉਂਦਾ?
ਹੂੰ ਹੂੰ।
ਮੰਮੀ ਨੇ ਮੈਨੂੰ ਦੱਸਿਆ, ਕਹਿੰਦੇ ਬੇਟਾ ਮੈਂ ਨਾ ਗੁਰਦੁਆਰਾ ਸਾਹਿਬ ਦੇ ਕੋਲੇ ਹੀ ਸਾਡਾ ਘਰ ਹੈ ਇੱਥੇ ਮੇਰੇ ਨਾਨਕੇ, ਤੇ ਕਹਿੰਦੇ ਬਾਣੀ ਨਾ ਕੰਨਾਂ 'ਚ ਪੈਂਦੀ ਰਹਿੰਦੀ ਸੀ, ਅਸੀਂ ਨਾ ਸੁਣਦੇ ਹੁੰਦੇ ਸੀ ਬੜੇ ਧਿਆਨ ਨਾਲ।
ਅੱਛਾ ਜੀ। ਹੂੰ ਹੂੰ।
ਜੀ
ਕਹਿੰਦੇ ਉਸ ਬਾਣੀ ਦੇ ਵਿੱਚ ਨਾ ਪੂਰੇ ਸੰਸਾਰ ਦੀ ਰਚਨਾ ਹੈ,
ਹੈਗੀ ਆ।
ਇੱਕ ਕਣ ਤੋਂ ਲੈ ਕੇ
ਹਾਂਜੀ।
ਜੀ
ਵੱਡੇ ਵੱਡੇ ਪਹਾੜਾਂ ਤੱਕ ਦੀ ਰਚਨਾ ਹੈ, ਉਹਦੇ ਵਿੱਚ ਸਾਰੇ ਦੇਵੀ ਦੇਵ ਸਭ ਧਰਮਾਂ ਦੀ ਗੱਲ ਕੀਤੀ
ਹੈਗੀ, ਹਾਂਜੀ।
ਜੀ
ਹੋਈ ਹੈ, ਫਿਰ ਵੀ ਉਹਨੂੰ ਛੱਡ ਕੇ ਲੋਕੀ ਹੋਰ ਪਾਸੇ ਜਾ ਰਹੇ ਆ।
ਕੀਤੀ ਹੋਈ ਆ। ਜਾਂਦੇ ਆ, ਹਾਂਜੀ
ਵੀ ਇਹ ਆਪਣੇ ਲੋਕਾਂ ਦੀ ਕਮਜ਼ੋਰੀ ਹੈ ਸਭ ਤੋਂ ਵੱਡੀ ਕਿ ਉਹ ਬਾਣੀ ਨੂੰ ਪੜ੍ਹ ਕੇ ਸਮਝਦੇ ਨੇ।
ਹਾਂਜੀ। ਜੀ ਜੀ ਜੀ।
ਹੁਣ ਕਈ ਬਾਬੇ ਕਹਿੰਦੇ ਨੇ, ਕਹਿੰਦੇ ਸਿੰਘ ਸਜੋ,
ਹਾਂਜੀ
ਆ ਕੇ ਕਹਿੰਦੇ ਨੇ, ਕੁੱਤੇ ਫਕੀਰ ਬਣੇ ਹੁੰਦੇ ਨੇ, ਕਹਿੰਦੇ ਜੀ ਕੇਸ ਰੱਖੋ, ਸਿੰਘ ਸਜੋ।
ਹਾਂਜੀ। ਹੂੰ ਹੂੰ।
ਉਹਨਾਂ ਦਾ ਕਹਿਣ ਦਾ ਮਤਲਬ ਉਦੋਂ ਬਣਦਾ ਜਦੋਂ ਖੁਦ ਸਿੰਘ ਸਜਣ।
ਜੀ
ਜੀ ਜੀ ਬਿਲਕੁਲ।
ਉਹ ਤੁਸੀਂ ਸਮਝਦੇ ਹੋਣੇ ਵੀ ਕਿੱਥੇ ਦੀ ਮੈਂ ਗੱਲ ਕਰ ਰਿਹਾ।
ਹਾਂਜੀ ਹਾਂਜੀ।
ਉਹ ਕਹਿੰਦੇ ਨੇ ਜੀ, ਕਹਿੰਦੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਬੋਲਦੇ ਆ, ਚਲੋ ਬਹੁਤ ਵਧੀਆ ਗੱਲ ਹੈ।
ਜੀ।
ਸਾਡੀ ਗਾਇਕੀ ਹੈ ਜਿਹੜੀ, ਜੇ ਇਨਸਾਨੀ ਜਾਮੇ 'ਚ ਕਿਹਨਾਂ ਤੋਂ ਮਿਲੀ ਹੈ ਤਾਂ ਬਾਣੀ ਚੋਂ ਮਿਲੀ ਹੈ।
ਹਾਂਜੀ, ਬਾਣੀ ਚੋਂ।
31 ਰਾਗਾਂ ਦੀ ਰਚਨਾ ਹੋਈ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਤੇ ਬਾਣੀ ਰਾਗਾਂ ਦੇ ਹਿਸਾਬ ਨਾਲ ਹੀ ਗਾਈ ਜਾਂਦੀ ਹੈ।
ਹਾਂਜੀ ਜੀ।
ਔਰ ਉਹਨਾਂ ਦੀ ਰਚਨਾ ਵੀ ਦੇਖੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਦੁਆਰਾ ਹੋਈ ਹੈ।
ਜੀ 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 ਜੀ
ਚਲੋ ਉਹਨਾਂ ਦਾ ਨਾਮ ਹਰ ਇੱਕ ਧਰਮ ਦਾ ਬੰਦਾ ਲੈਂਦਾ, ਪਰ ਆਪਾਂ ਦੇਖੋ ਧਰਮਾਂ ਦੀ ਗੱਲ ਛੱਡੀਏ, ਆਪਾਂ ਪਹਿਲਾਂ ਇਨਸਾਨ ਚੰਗੇ ਬਣ ਕੇ ਦਿਖਾਈਏ।
ਜੀ ਜੀ ਜੀ।
ਧਰਮ ਤਾਂ ਬਹੁਤ ਦੂਰ ਦੀ ਗੱਲ ਹੈ, ਪਹਿਲਾਂ ਇਨਸਾਨ ਚੰਗੇ ਬਣ ਜਾਈਏ।
ਹਾਂਜੀ।
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਖੁਦ ਤਾਂ ਵਾਲ ਖਿਲਾਰੇ ਹੋਏ ਨੇ
ਹਾਂਜੀ
ਤੇ ਗਲਾਂ 'ਚ ਪਰਨੇ ਪਾਏ ਹੋਏ ਨੇ, ਤੇ ਤੁਸੀਂ ਜਾ ਕੇ ਲੋਕਾਂ ਨੂੰ ਕਹਿੰਦੇ ਸਿੰਘ ਸਜੋ ਜੀ, ਬਾਣੀ ਪੜ੍ਹਿਆ ਕਰੋ।
ਹਾਂਜੀ,
ਭਾਈ ਤੁਸੀਂ ਤਾਂ ਪੜ੍ਹੋ ਪਹਿਲਾਂ, ਤੁਸੀਂ ਤਾਂ ਸਿੰਘ ਸਜੋ, ਕਹਿਣ ਦਾ ਫਾਇਦਾ ਤਾਂ ਹੈ।
ਹੂੰ ਜੀ।
ਸੋ ਇਹ ਪਤਾ ਨਹੀਂ ਕੀ ਪੰਜਾਬ ਦੇ ਵਿੱਚ ਨਾ ਇੱਕ ਐਸੀ ਲਹਿਰ ਚੱਲ ਪਈ ਹੈ ਕਿ ਲੋਕਾਂ ਨੇ ਆਮ ਦੁਨੀਆ ਨੂੰ ਆਪਣੇ ਪਿੱਛੇ ਲਾ ਲਿਆ।
ਹਾਂਜੀ।
ਮੇਰੀ ਅਪੀਲ ਇਹੀ ਹੈ ਸਭ ਨੂੰ ਕਿ ਤੁਸੀਂ ਇਨਸਾਨਾਂ ਦਾ ਖਹਿੜਾ ਛੱਡ ਕੇ ਸੱਚੇ ਰੱਬ ਦੇ ਲੜ ਲੱਗ ਜਾਓ ਬਸ, ਸਭ ਤੋਂ ਵੱਡੀ ਗੱਲ ਹੈ।
ਹੂੰ ਜੀ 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 ਜੀ।
ਤੇ ਜਿੱਦਾਂ ਕਿ ਬਾਈ ਜੀ ਤੁਸੀਂ ਭੇਟਾਂ ਵੀ ਗਾਉਂਦੇ ਹੋ ਜਗਰਾਤੇ ਕਰਕੇ, ਹਨਾ?
ਹਾਂਜੀ ਹਾਂਜੀ ਹਾਂਜੀ
ਜੋ ਆਪਣਾ ਟੌਪਿਕ ਚੱਲ ਰਿਹਾ ਮੈਂ ਉਹਦੇ ਰਿਲੇਟਡ ਹੀ ਤੁਹਾਨੂੰ ਸਵਾਲ ਕਰਾਂਗੀ, ਹੈ ਨਾ?
ਜੀ ਜੀ ਹਾਂਜੀ
ਕਿਉਂਕਿ ਸਾਡੇ ਜੋ ਕਮਿਊਨਿਟੀ ਦੇ ਲੋਕ ਆ, ਉਹ ਬਹੁਤ ਨੈਰੋ ਮਾਈਂਡਡ ਕਹਿ ਲਓ, ਛੋਟੀ ਸੋਚ ਦੇ ਲੋਕ ਨੇ, ਹਨਾ?
ਹਾਂਜੀ, ਬਿਲਕੁਲ ਜੀ
ਉਹ ਮਤਲਬ ਅੰਧ ਵਿਸ਼ਵਾਸ ਜਾਂ ਕਹਿ ਲਓ ਭੋਲੇ, ਬਹੁਤ ਛੇਤੀ ਫਸ ਜਾਂਦੇ ਨੇ।
ਜੀ।
ਤੇ ਤੁਹਾਡੇ ਨਾਲ ਵੀ ਕਦੀ ਇਦਾਂ ਹੋਇਆ ਕਿ ਬੀਬੀਆਂ ਤੁਹਾਡੇ ਕੋਲ ਆ ਕੇ ਤੁਹਾਨੂੰ ਵੀ ਮੱਥਾ ਟੇਕਣ ਲੱਗ ਗਈਆਂ?
ਨਹੀਂ ਜੀ, ਆਉਂਦੀਆਂ ਬਥੇਰੀਆਂ ਨਹੀਂ, ਪਰ ਆਪਾਂ ਹੱਥ ਜੋੜ ਦਈਦੇ ਆ।
ਹਾਂਜੀ
ਹਾਂਜੀ।
ਮੈਂ ਪਹਿਲਾਂ ਹੱਥ ਜੋੜਦਾ ਜਦੋਂ ਮਾਈਕ ਲੈ ਕੇ ਮੈਂ ਸਟੇਜ ਤੇ ਚੜ੍ਹ ਜਾਂਦਾ, ਉਦੋਂ ਮੈਂ ਪਹਿਲਾਂ ਇਹੀ ਕਹਿਣਾ ਕਿ ਮੈਂ ਤੁਹਾਡੇ ਚਰਨਾਂ ਦੀ ਖਾਕ ਹਾਂ,
ਹਾਂਜੀ
ਹੂੰ
ਜੀ
ਮੈਂ ਤੁਹਾਡੇ ਬੱਚਿਆਂ ਵਰਗਾ ਤੁਹਾਡਾ ਭਰਾ ਆ, ਸਿਰਫ ਮੈਂ ਗੁਣਗਾਨ ਕਰਨ ਆਇਆ,
ਜੀ ਜੀ
ਹਾਂਜੀ।
ਮੈਂ ਰੱਬ ਨਹੀਂ ਗਾ ਕੋਈ।
ਜੀ
ਜੀ
ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਸ ਜੇ ਤੁਸੀਂ ਆਏ ਹੋ ਤੇ ਸੁਣ ਕੇ ਜਾਇਓ, ਇਹ ਨਾ ਸੋਚਿਓ ਕਿ ਮੈਂ ਕੋਈ ਰੱਬ ਹਾਂ।
ਜੀ
ਜੀ
ਮੈਂ ਸਿਰਫ ਇੱਕ ਗਾਉਣ ਵਾਲਾ ਗਵੱਈਆ ਆ, ਹੋਰ ਮੇਰੇ ਕੋਲੇ ਕੁਝ ਨਹੀਂ ਹੈ।
ਜੀ ਜੀ ਜੀ। ਹੂੰ
ਮੈਂ ਬਸ ਉਹਦਾ ਨਾਂ ਲੈਣਾ, ਜਿੱਦਾਂ ਤੁਸੀਂ ਨਾਂ ਲੈਂਦੇ ਹੋ ਉੱਦਾਂ ਹੀ ਮੈਂ ਲੈਣਾ।
ਜੀ
ਮੈਂ ਤੁਹਾਡੇ ਤੋਂ ਬਹੁਤ ਦੂਰ ਹਾਂ, ਤੁਸੀਂ ਰੱਬ ਦੇ ਨੇੜੇ ਹੋ, ਕਿਉਂਕਿ ਸੰਗਤ ਵੱਡੀ ਹੈ।
ਹਾਂਜੀ ਹਾਂਜੀ। ਇਹੀ ਰੌਲੇ ਹੈ, ਕਿਉਂਕਿ ਅੱਜ ਕੱਲ ਜਿਹੜੇ ਆਪਣੇ ਗ੍ਰੰਥੀ ਨੇ ਜਾਂ ਫਿਰ ਆਪਣੇ ਕਹਿ ਲਓ ਵੀ ਕਿਸੇ ਵੀ ਧਰਮ ਦੇ ਵਿੱਚ ਜਿਹੜੇ ਤੁਹਾਨੂੰ ਪਾਠ ਪੜ੍ਹਾਉਂਦੇ ਨੇ, ਅਸੀਂ ਉਹਨਾਂ ਨੂੰ ਰੱਬ ਮੰਨਣ ਲੱਗ ਜਾਈਦਾ,
ਹੂੰ ਹੂੰ ਬਿਲਕੁਲ ਜੀ,
ਬਜਾਏ ਕਿ ਅਸੀਂ ਜਿਹਨੂੰ ਉਹ ਰੱਬ ਮੰਨਦੇ ਨੇ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੀਏ, ਬਜਾਏ ਕਿ ਉਹੀ ਪਾਠ ਹੈ ਤਾਂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ, ਗੀਤਾ ਦੇ ਵਿੱਚ ਲਿਖਿਆ ਹੋਇਆ, ਬਾਈਬਲ 'ਚ ਲਿਖਿਆ ਹੋਇਆ ਆ, ਹਰ ਇੱਕ ਜਿਸ ਵੀ ਧਰਮ ਦੀ ਆਪਾਂ ਚੱਕ ਲਈਏ ਕਿਤਾਬ ਉਹਦੇ 'ਚ ਲਿਖਿਆ ਹੋਇਆ ਆ, ਬਜਾਏ ਕਿ ਅਸੀਂ ਉਹੀ ਪਾਠ ਆਪ ਖੁਦ ਪੜ੍ਹੀਏ।
ਖੁਦ ਬਿਲਕੁਲ ਜੀ, ਪੜ੍ਹੇ ਲਿਖੇ ਸਾਰੇ ਨੇ ਜੀ, ਬਿਲਕੁਲ ਪੜ੍ਹਨਾ ਚਾਹੀਦਾ ਜੀ।
ਅਸੀਂ ਉਹ ਆਪ ਤਾਂ ਪੜ੍ਹਦੇ ਨਹੀਂ। ਜਿਹੜਾ ਗ੍ਰੰਥੀ ਸਿੰਘ ਜਾਂ ਫਿਰ ਕੋਈ ਵੀ ਕਿਸੇ ਵੀ ਧਰਮ ਦਾ ਜਿਹੜਾ ਉਹ ਕੀ ਕਹਿੰਦੇ ਹੁੰਦੇ ਆ ਆਪਣਾ ਕੀ ਵਰਡ ਹੋਊਗਾ ਇੱਥੇ, ਮੈਨੂੰ ਵਰਡ ਨਹੀਂ ਆ ਰਿਹਾ,
ਗ੍ਰੰਥੀ ਸਿੰਘ ਹੋ ਗਿਆ, ਪੰਡਤ ਹੋ ਗਿਆ, ਪਾਦਰੀ ਹੋ ਗਿਆ,
ਪੰਡਤ ਹੋ ਗਿਆ ਜਾਂ ਫਿਰ ਪਾਦਰੀ ਹੋ ਗਿਆ, ਹਾਂਜੀ, ਹਨਾ, ਅਸੀਂ ਉਹਨਾਂ ਨੂੰ ਰੱਬ ਮੰਨ ਲਈਦਾ।
ਜੀ।
ਜਦ ਕਿ ਸਾਡੇ ਜੋ ਦਸਵੇਂ ਪਾਤਸ਼ਾਹ ਸੀਗੇ, ਉਹਨਾਂ ਨੇ ਆਪਣੀ ਗੁਰਗੱਦੀ ਜੋ ਸੀਗੀ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਸੀ
ਜੀ।
ਹੂੰ
ਕਿ ਅੱਜ ਤੋਂ ਤੁਹਾਡੇ ਜਿਹੜੇ ਗੁਰੂ ਨੇ ਇਹ ਨੇ,
ਬਿਲਕੁਲ ਜੀ।
ਹੂੰ
ਹਨਾ। ਜਦ ਕਿ ਸਿੱਖਾਂ ਜੋ ਵੀ ਜਿਵੇਂ ਹੁਣ ਗੁਰਦੁਆਰੇ ਦੇ ਵਿੱਚ ਕਮੇਟੀਆਂ ਬਣਾ ਲੈਂਦੇ ਨੇ, ਹਨਾ, ਉਹਨਾਂ ਦਾ ਮੇਨ ਮਕਸਦ ਕੀ ਹੈ?
ਜੀ।
ਗੱਲੇ ਜੋ ਮਾਇਆ ਇਕੱਠੀ ਹੋ ਰਹੀ ਹੈ, ਹਨਾ,
ਬਿਲਕੁਲ ਜੀ, ਬਿਲਕੁਲ, ਮਾਇਆ ਵੱਲ ਧਿਆਨ।
ਜੀ
ਮਤਲਬ ਗੁਰੂ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਆ।
ਬਿਲਕੁਲ ਜੀ। ਦੇਖੋ,
ਸੋ ਜਦ ਕਿ ਉਹਨਾਂ ਦਾ ਜੋ ਹੈ
ਮੈਂ ਧਰਮ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਈਸਾਈ ਆਪਣੀ ਜਗ੍ਹਾ ਬਹੁਤ ਸਹੀ ਨੇ,
ਜੀ ਜੀ
ਜੀ ਜੀ ਜੀ
ਮੁਸਲਮਾਨ ਆਪਣੀ ਜਗ੍ਹਾ ਬਹੁਤ ਸਹੀ ਨੇ, ਔਰ ਰੋਜ਼ੇ ਚੱਲ ਰਹੇ ਨੇ ਅੱਜ ਕੱਲ੍ਹ,
ਜੀ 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 ਬਿਲਕੁਲ।
ਜੀ ਜੀ ਜੀ
ਬਹੁਤ ਅੱਛਾ ਨਿਭਾ ਰਹੇ ਨੇ ਜਿਹੜੇ ਨਿਭਾਉਣ ਵਾਲੇ ਨੇ।
ਜੀ
ਹਾਂਜੀ।
ਸਿੱਖ ਧਰਮ ਵੀ ਬਹੁਤ, ਮੈਂ ਕਹਿੰਦਾ ਵੀ ਦੁਨੀਆ ਦਾ ਸਭ ਤੋਂ ਪਾਵਰਫੁੱਲ
ਜੀ
ਜੀ
ਸਿੱਖ ਧਰਮ, ਕਿਉਂਕਿ ਇੱਥੇ ਜਿਹੜੀ ਗੱਲ ਹੱਕ ਔਰ ਸੱਚ ਦੀ ਹੋਈ ਹੈ,
ਹਾਂਜੀ।
ਜੀ ਬਿਲਕੁਲ।
ਇਹਨੂੰ ਇਤਿਹਾਸ ਕਹਿ ਸਕਦੇ, ਬਾਕੀ ਤਾਂ ਮੈਂ ਮਿਥਿਹਾਸ ਹੀ ਕਹਿੰਦਾ।
ਜੀ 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 ਜੀ
ਇਤਿਹਾਸ ਜੋ ਹੈ ਉਹ ਸਿੱਖ ਧਰਮ ਹੀ ਹੈ
ਜੀ
ਜੀ
ਤੇ ਹਿੰਦੂ ਧਰਮ, ਸਨਾਤਨ ਧਰਮ,
ਜੀ
ਆਪਣੇ ਧਰਮਾਂ ਦੇ ਵਿੱਚ ਸਾਰੇ ਬੰਦੇ ਸਹੀ ਨੇ।
ਜੀ
ਪਰ ਮੈਂ ਇੱਕ ਗੱਲ ਕਹਿਣਾ ਕਿ ਧਰਮਾਂ ਦੇ ਵਿੱਚ ਠੀਕ ਹੈ ਸਭ ਕੁਝ, ਪਰ ਧਰਮਾਂ ਨੂੰ ਇੱਕ ਪਾਸੇ ਛੱਡ ਕੇ ਪਹਿਲਾਂ ਚੰਗੇ ਇਨਸਾਨ ਬਣੋ।
ਹਾਂਜੀ, ਇਨਸਾਨ ਬਣੋ।
ਜੀ ਜੀ ਬਿਲਕੁਲ।
ਜਦੋਂ ਚੰਗਾ ਇਨਸਾਨ ਬਣ ਗਿਆ ਨਾ, ਧਰਮ ਦਾ ਤਾਂ ਸਾਥ ਫਿਰ ਨਾਲ ਹੋਣਾ ਹੀ ਹੋਣਾ।
ਜੀ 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 ਜੀ
ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਹੈ।
ਜੀ।
ਅੱਜ ਦੇ ਟਾਈਮ ਦੇ ਵਿੱਚ ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ,
ਹਾਂਜੀ
ਗਰੀਬ ਹੋਰ ਗਰੀਬ।
ਗਰੀਬ ਹੋਰ ਗਰੀਬ ਹੋ ਰਿਹਾ।
ਬਿਲਕੁਲ ਜੀ ਜੀ
ਜੀ ਜੀ ਜੀ, ਨੋ ਡਾਊਟ
ਉਹ ਵਜ੍ਹਾ ਕੀ ਹੈ ਕਿ ਇਨਸਾਨੀਅਤ ਖਤਮ ਹੋ ਚੁੱਕੀ ਹੈ।
ਹੋ ਗਈ। ਹਾਂਜੀ
ਜੀ ਜੀ ਬਿਲਕੁਲ।
ਸਾਡੇ ਆਪਣੇ ਪੰਜਾਬ ਦੇ ਵਿੱਚ ਹੀ ਦੇਖ ਲਓ ਕੀ ਕੁਝ ਹੋ ਰਿਹਾ,
ਹਾਂਜੀ ਜੀ ਜੀ
ਹਾਂਜੀ
ਠੀਕ ਹੈ, ਕਿਤੇ ਰੇਪ ਕੇਸ ਛੋਟੇ ਛੋਟੇ ਬੱਚਿਆਂ ਨਾਲ,
ਜੀ ਹਾਂਜੀ।
ਜੀ।
ਇਹ ਸਮਝ ਨਹੀਂ ਆਉਂਦੀ। ਇਹ ਸਿਰਫ ਕੀ ਹੈ, ਮਾੜੀਆਂ ਸੰਗਤਾਂ ਦੇ ਵਿੱਚ ਪੈ ਕੇ, ਨਸ਼ਿਆਂ ਦੀ ਆਦਤਾਂ ਦੇ ਵਿੱਚ ਪੈ ਕੇ ਮੁੰਡੇ ਇਹ ਕੁਝ ਕਰ ਰਹੇ ਨੇ।
ਪਰ ਕੀ ਭਾਜੀ ਸਰਕਾਰ ਆਪਣੀ ਇੰਨੀ ਮਾੜੀ ਹੈ ਕਿ ਉਹਨਾਂ ਤੋਂ ਇੱਕ ਇਸ ਚੀਜ਼ ਤੇ ਡਿਸੀਜਨ ਨਹੀਂ ਲਿਆ ਜਾ ਰਿਹਾ ਕਿ ਜਿਹੜੇ ਬੰਦੇ ਨੇ ਰੇਪ ਕੀਤਾ ਆ, ਉਹਦੇ ਤੇ ਰੇਪ ਕੇਸ ਪੈ ਗਿਆ, ਚਾਰजेस ਲੱਗ ਗਏ, ਉਹ ਚੀਜ਼ ਉਹਦਾ ਦੂਸਰਾ ਵੀ ਹੋ ਗਿਆ ਕਿ ਉਹ ਮੰਨ ਵੀ ਲਿਆ ਹੈ, ਹਨਾ, ਉਹਨੂੰ ਚੁੱਕ ਕੇ ਜੇਲ੍ਹ 'ਚ ਸੁੱਟ ਦਿੰਦੇ ਨੇ।
ਜੀ। ਹੂੰ
ਉਹਨੂੰ ਜੇਲ੍ਹ 'ਚ ਸੁੱਟਣ ਦੀ ਬਜਾਏ ਉਹਨੂੰ ਕਿਉਂ ਨਹੀਂ ਚੌਂਕ ਦੇ ਵਿੱਚ ਖਿਲਾਰ ਕੇ ਗੋਲੀ ਮਾਰ ਦਿੰਦੇ? ਕਿਉਂ ਨਹੀਂ ਚੌਂਕ 'ਚ ਖਿਲਾਰ ਕੇ ਉਹਦੇ ਟੋਟੇ ਟੋਟੇ ਕਰਦੇ?
ਬਿਲਕੁਲ ਜੀ। ਇਸ ਗੱਲੋਂ ਜੇ ਦੁਬਈ ਦੀ ਗੱਲ ਕਰੀਏ, ਉਹ ਬਹੁਤ ਬੈਸਟ,
ਹਾਂਜੀ, ਅਰਬ ਕੰਟਰੀਆਂ ਸਾਰੀਆਂ। ਜੀ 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 ਜੀ
ਬਹੁਤ ਬੈਸਟ ਆ।
ਇਸੇ ਕਰਕੇ ਉੱਥੇ ਕੋਈ ਵੀ ਕ੍ਰਾਈਮ ਕਰਨ ਤੋਂ ਡਰਦਾ ਆ, ਕਿਸੇ ਦੀ ਧੀ ਨੂੰ
ਜੀ
ਪੰਜਾਬ 'ਚ ਤਾਂ ਕ੍ਰਾਈਮ ਹੀ ਬਹੁਤ ਹੋ ਗਿਆ।
ਮਤਲਬ ਡਰ ਹੀ ਨਹੀਂ ਆ ਉੱਥੇ,
ਹਾਂਜੀ।
ਪੰਜਾਬ 'ਚ ਤਾਂ ਮੈਮ ਕ੍ਰਾਈਮ ਇੰਨਾ ਜ਼ਿਆਦਾ।
ਸਿਰਫ ਰੇਪ ਕੇਸ ਨਹੀਂ ਇਕੱਲੇ ਬਾਈ ਜੀ, ਜਿੱਦਾਂ ਕੁੜੀਆਂ ਨੂੰ ਬਹੁਤ ਜ਼ਿਆਦਾ ਬਲੈਕਮੇਲ ਕੀਤਾ ਜਾਂਦਾ
ਬਹੁਤ ਜ਼ਿਆਦਾ ਹੈ।
ਬਿਲਕੁਲ ਜੀ।
ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਨਾਲ ਚੈਟ ਕਰਨ ਤੋਂ ਬਾਅਦ, ਉਹਨਾਂ ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣ ਤੋਂ ਬਾਅਦ ਉਹਨਾਂ ਦੀ ਵੀਡੀਓਜ਼ ਬਣਾ ਕੇ ਕੁੜੀਆਂ ਨੂੰ ਬਲੈਕਮੇਲ ਕਰਦੇ ਨੇ।
ਜੀ, ਕਰਦੇ ਨੇ।
ਆਪਣੇ ਹਜੇ ਤੱਕ ਇਹੋ ਜਿਹਾ ਕੋਈ ਵੀ ਕਾਨੂੰਨ ਚੰਗੀ ਤਰ੍ਹਾਂ ਲਾਗੂ ਨਹੀਂ ਹੋਇਆ ਕਿ ਕੁੜੀਆਂ ਇਸ ਪਾਸਿਓਂ ਆਪਣੇ ਆਪ ਨੂੰ ਸੇਫ ਮੰਨ ਸਕਣ।
ਜੀ ਜੀ
ਬਟ ਆਪਾਂ ਜੇ ਕਹੀਏ ਕਿ ਅਗਰ ਕੁੜੀਆਂ ਨਾਲ ਸੋਸ਼ਲ ਮੀਡੀਆ 'ਤੇ ਉਹਨਾਂ ਨੇ ਗੱਲ ਕੀਤੀ ਆ, ਉਹ ਵਾਇਰਲ ਕਰਦੇ ਨੇ, ਪਰ ਇੱਕ ਨਵਾਂ ਸੌਫਟਵੇਅਰ ਹੈ AI,
ਜੀ।
ਹੂੰ
ਹੁਣ ਤਾਂ ਉਹ ਗੱਲ ਵੀ ਨਹੀਂ ਕਰਦੀਆਂ, ਹਨਾ, ਤਾਂ ਮੈਨੂੰ ਲੱਗਦਾ ਕਿ ਸਰਕਾਰ ਨੂੰ ਇਸ ਤੇ ਕੋਈ ਲਾਅ ਬਣਾਉਣਾ ਚਾਹੀਦਾ ਕਿ AI ਸਿਰਫ ਇੱਕ ਐਦਾਂ ਦੇ ਲੋਕ ਹੀ ਯੂਜ਼ ਕਰ ਸਕਦੇ ਆ ਕਿ ਜਿੱਥੇ ਉਹਦੀ ਲੋੜ ਆ।
ਬਿਲਕੁਲ। ਬਿਲਕੁਲ।
ਅੱਜ ਹਰ ਕੋਈ ਬੰਦਾ AI use ਕਰਕੇ ਕੁੜੀਆਂ ਨੂੰ ਬਲੈਕਮੇਲ ਕਰ ਰਿਹਾ।
ਬਿਲਕੁਲ।
ਮੈਂ ਈਵਨ ਮਾਡਲਾਂ ਵੀ, ਬਹੁਤ ਸਾਰੇ ਫੇਮਸ ਫੇਮਸ ਮਾਡਲਾਂ ਵੀ ਇਸ ਦੀ ਲਪੇਟ ਦੇ ਵਿੱਚ ਆਈਆਂ ਨੇ, ਹਨਾ, ਉਹਨਾਂ ਨਾਲ
ਜੀ ਜੀ
ਜੀ।
ਵੀ ਇਹ ਚੀਜ਼ਾਂ ਹੋਈਆਂ ਨੇ।
ਮੈਂ ਇਹ ਗੱਲ ਮੰਨਦਾ, ਦੇਖੋ ਜੀ, ਉਹ ਸੈਪਰੇਟ ਹੋਣਾ ਚਾਹੀਦਾ ਥੋੜ੍ਹਾ ਜਿਹਾ।
ਹਾਂਜੀ।
ਹਾਂਜੀ।
ਜੇ ਸੈਪਰੇਟ ਹੋਏਗਾ, ਚਲੋ ਬਹੁਤ ਕੁਛ ਕਾਫੀ ਫਰਕ ਪੈ ਜਾਣਾ।
ਜੀ।
ਤੇ ਮੈਂ ਹੁਣ ਕਈ ਜਗ੍ਹਾ ਗਾਉਣ ਜਾਂਦਾ, ਗਾਉਂਦੇ ਅਸੀਂ ਜਦੋਂ ਸਟੇਜਾਂ 'ਤੇ, ਮੈਂ ਵੇਖਦਾ ਮੁੰਡੇ ਤੇ ਕੁੜੀਆਂ ਇਕੱਠੇ ਹੋਏ ਪਏ ਆ ਸਾਰੇ,
ਹਾਂਜੀ। ਜੀ।
ਜੀ।
ਉਹ ਇੰਜੋਏ ਕਰ ਰਹੇ ਆ।
ਜੀ।
ਜੀ।
ਤੇ ਕਈਆਂ ਦਾ ਇੰਨਾ ਕੁ ਮਾੜਾ ਹਾਲ ਹੁੰਦਾ ਤੇ ਮੁੰਡੇ ਵੀ ਡਰਿੰਕ ਕਰਕੇ ਬੈਠੇ ਹੁੰਦੇ ਨੇ, ਕੁੜੀਆਂ ਵੀ ਡਰਿੰਕ ਕਰਕੇ ਬੈਠੀਆਂ ਹੁੰਦੀਆਂ।
ਜੀ।
ਜੀ।
ਉਹ ਸਿਰਫ ਆਪਣੇ ਸਮਾਜ ਦੇ ਵਿੱਚ ਕੀ ਕਮੀ ਹੈ?
ਹੂੰ।
ਇੱਕ ਸੋਚ ਬਦਲਣੀ, ਸੋਚ ਨਹੀਂ ਹੈ।
ਸੋਚ, ਨੌਲੇਜ।
ਜੀ।
ਜੇ ਸੋਚ ਅੱਛੀ ਹੋਏਗੀ ਤਾਂ ਸਭ ਕੁਝ ਅੱਛਾ ਹੋਏਗਾ।
ਜੀ ਜੀ।
ਹਾਂਜੀ।
ਉਹ ਸੋਚ ਕਿਹਨਾਂ ਨੇ ਬਦਲਣੀ ਹੈ? ਜਿਹੜੇ ਧਰਮ ਦੇ ਠੇਕੇਦਾਰ ਬਣੇ ਨੇ, ਅਸੀਂ ਉਹਨਾਂ ਕੋਲ ਜਾਂਦੇ ਨੇ, ਉਹਨਾਂ ਨੇ ਹੀ ਬਦਲਣੀ ਹੈ।
ਜੀ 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 ਜੀ।
ਹਾਂਜੀ, ਬਿਲਕੁਲ।
ਜਾਂ ਫਿਰ ਸਾਡੇ ਮਾਂ ਪਿਓ, ਦੇਖੋ, ਮਾਂ ਪਿਓ ਹਰ ਵਕਤ ਬੱਚੇ ਦੇ ਨਾਲ ਨਹੀਂ ਰਹਿ ਸਕਦੇ।
ਨਹੀਂ ਰਹਿ ਸਕਦੇ।
ਨਹੀਂ ਰਹਿ
ਮਾਂ ਪਿਓ ਦਾ ਕਰਮ ਕੀ ਹੈ? ਉਹਨਾਂ ਨੇ ਵਿਚਾਰਿਆਂ ਨੇ ਮਿਹਨਤ ਕਰਨੀ ਹੈ ਆਪਣੇ ਬੱਚੇ ਨੂੰ ਪੜ੍ਹਾਉਣ ਵਾਸਤੇ, ਪੈਸੇ ਵੀ ਦੇਣੇ।
ਜੀ।
ਜੀ।
ਪਰ ਜਿਹੜੀਆਂ ਥਾਵਾਂ 'ਤੇ ਬੱਚੇ ਜਾਂਦੇ ਨੇ, ਜਿੱਥੇ ਵੀ ਮੱਥਾ ਟੇਕਣ ਜਾਂਦੇ ਨੇ, ਉੱਥੇ ਜਾ ਕੇ ਹੁਣ ਜਿਹੜੇ ਗੁਰੂ ਲੋਕ ਬਣੇ ਹੋਏ ਨੇ ਉਹਨਾਂ ਦੇ, ਉਹਨਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਚੰਗੀ ਸੇਧ ਦੇਣ।
ਹਾਂਜੀ। ਜੀ।
ਉਹਨਾਂ ਨੂੰ ਇਹ ਨਹੀਂ ਚਾਹੀਦਾ ਕਿ ਹਾਂਜੀ ਕੋਈ ਨਹੀਂ ਜੀ, ਇੱਥੇ ਪ੍ਰੇਮੀ ਜੋੜਾ ਆਇਆ ਜੀ, ਪਿਆਰ ਹੋ ਗਿਆ, ਪਿਆਰ ਹੋ ਗਿਆ।
ਹੂੰ।
ਸਾਨੂੰ ਸੂਫੀਜ਼ਮ ਦੇ ਵਿੱਚ ਅਸਲੀ ਜਿਹੜਾ ਸੱਚਾ ਇਸ਼ਕ ਸਿਖਾਇਆ ਗਿਆ, ਉਹ ਕੀ ਹੈ?
ਹੂੰ।
ਉਹ ਕਹਿੰਦੇ ਨੇ, ਕਹਿੰਦੇ ਵੀ ਸਰੀਰ ਤੇ ਮਿੱਟੀ ਹੈ,
ਜੀ।
ਜੀ।
ਇਹਨੇ ਮਿੱਟੀ 'ਚ ਮਿਲ ਜਾਣਾ।
ਮਿਲ ਜਾਣਾ, ਹਾਂਜੀ।
ਜੇ ਇਸ਼ਕ ਕਰਨਾ ਤਾਂ ਉਸ ਰੱਬ ਨਾਲ ਕਰੋ,
ਜੀ।
ਉਸ ਰੱਬ ਨਾਲ ਕਰੋ ਜੀ।
ਰੱਬ ਨਾ ਕਰੋ।
ਮੁੰਡੇ ਕੁੜੀਆਂ ਦਾ ਇਸ਼ਕ ਨਹੀਂ ਹੁੰਦਾ।
ਜੀ।
ਜੀ ਜੀ।
ਸੋ ਬਾਕੀ ਇਹ ਤਾਂ ਹੁਣ ਦੇਖੋ ਚੱਲ ਹੀ ਰਿਹਾ।
ਇਹ ਤਾਂ
ਜੀ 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 ਜੀ।
ਹਾਂਜੀ ਹਾਂਜੀ ਜੀ ਜੀ, ਬਹੁਤ ਜ਼ਿਆਦਾ।
ਬਿਲਕੁਲ, ਅਗਰ ਆਪਾਂ ਇਸ ਟੌਪਿਕ ਤੇ ਗੱਲ ਕਰੀਏ ਤਾਂ ਬਹੁਤ ਲੰਬਾ ਜਾਣਾ ਹੈ, ਬਹੁਤ ਲੰਬਾ ਜਾਣਾ। ਬਾਕੀ ਤੁਸੀਂ ਥੋੜਾ ਬਹੁਤ ਆਪਣੇ ਪਰਿਵਾਰ ਬਾਰੇ ਦੱਸੋ ਸਾਨੂੰ।
ਹਾਂਜੀ ਹਾਂਜੀ। ਮੇਰੇ ਕੋਲ ਜੀ ਦੇਖੋ, ਮੇਰਾ ਇੱਕ ਬੇਟਾ ਛੋਟਾ ਜਿਹਾ ਤੇ 4 ਸਾਲ ਦਾ ਹੈ।
ਅੱਛਾ ਜੀ।
ਮੇਰੇ ਵਾਈਫ ਹੈ, ਛੋਟੀ ਜਿਹੀ ਫੈਮਿਲੀ ਹੈ ਸਾਡੀ, ਤੇ ਮੰਮੀ ਪਾਪਾ, ਦੋ ਭਰਾ ਨੇ।
ਜੀ।
ਸਾਰੇ ਮੈਨੂੰ ਬਹੁਤ ਸਪੋਰਟ ਕਰਦੇ ਨੇ, ਮਿਊਜ਼ਿਕ ਦੇ ਮਾਮਲੇ 'ਚ ਵੀ ਬਹੁਤ ਸਪੋਰਟ ਕਰਦੇ ਨੇ, ਬੜਾ ਪਿਆਰ ਕਰਦੇ ਨੇ, ਤੇ ਜਿੰਨੇ ਵੀ ਦੋਸਤ ਮਿੱਤਰ ਨੇ ਉਹ ਵੀ ਬੜਾ ਪਿਆਰ ਕਰਦੇ ਨੇ।
ਅੱਛਾ ਜੀ। ਜੀ ਜੀ।
ਤੇ ਅਸੀਂ ਜਿੱਥੇ ਵੀ ਗਾਣ ਜਾਈਦਾ, ਉੱਥੇ ਬਹਿ ਕੇ ਬਸ ਰੂਹ ਤੇ ਸਕੂਨ ਦੀਆਂ ਗੱਲਾਂ ਕਰ ਲਈਆਂ। ਬਸ ਇੰਨਾ ਕੁ ਜਿੰਨਾ ਕੁ ਮੇਰੇ ਤੋਂ ਹੁੰਦਾ, ਮੈਂ ਚੰਗੀ ਸੇਧ ਦਿੰਦਾ ਸਾਰਿਆਂ ਨੂੰ ਗਾਉਣ ਦੀ।
ਜੀ ਜੀ ਜੀ। ਫੈਮਿਲੀ ਖੁਸ਼ ਹੈ ਬਾਈ ਜੀ ਤੁਹਾਡੀ ਹੁਣ ਤੁਹਾਡੇ ਕੰਮ ਤੋਂ?
ਇਹ ਨਹੀਂ, ਬਹੁਤ ਖੁਸ਼, ਬਹੁਤ ਖੁਸ਼ ਨੇ ਸਾਰੇ।
ਚਲੋ,
ਤੇ ਜਦੋਂ ਆਪਣੇ
ਹਾਂਜੀ
ਬਹੁਤ ਵਧੀਆ।
ਘਰ ਦੇ ਵਿੱਚ ਬੱਚਾ ਹੁੰਦਾ ਆ ਨਾ, ਸਾਡੇ ਉਹ ਵੀ ਡ੍ਰੀਮ ਸ਼ੁਰੂ ਹੋ ਜਾਂਦੇ ਕਿ ਪੇਰੈਂਟਸ ਦੇ।
ਜੀ ਹਾਂਜੀ।
ਤੁਸੀਂ ਆਪਣੇ ਬੱਚੇ ਨੂੰ ਲੈ ਕੇ ਕੀ ਡ੍ਰੀਮ ਦੇਖਦੇ ਹੋ?
ਮੇਰਾ ਬੱਚਾ ਦੇਖੋ ਜੀ ਹੁਣ ਤੋਂ ਹੀ ਗਾਉਣ ਲੱਗ ਪਿਆ,
ਅੱਛਾ ਜੀ।
ਅੱਛਾ ਜੀ।
ਅਜੇ 4 ਸਾਲ ਦਾ ਹੈ, ਥੋੜ੍ਹਾ ਥੋੜ੍ਹਾ ਗਾਉਂਦਾ ਹੈ।
ਹੂੰ।
ਅੱਛਾ ਜੀ।
ਤੇ ਮੈਂ ਪਹਿਲਾਂ ਉਹਨੂੰ ਪੜ੍ਹਾਵਾਂਗਾ,
ਹਾਂਜੀ।
ਜੀ।
ਉਹਨੂੰ ਸਟੱਡੀ ਮਿਊਜ਼ਿਕ ਦੀ ਕਰਾਵਾਂਗਾ ਔਰ ਨਾਲ ਨਾਲ ਉਹਨੂੰ ਖੁਦ ਵੀ ਸਿਖਾਵਾਂਗਾ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਸਮੇਂ ਦੀ ਘਾਟ ਹੋਣ ਕਰਕੇ ਆਪਾਂ ਨੂੰ ਅੱਜ ਇਹ ਮੁਲਾਕਾਤ ਇੱਥੇ ਐਂਡ ਕਰਨੀ ਪੈਣੀ ਹੈ, ਤੇ ਬਹੁਤ ਜਲਦੀ ਦੁਬਾਰਾ ਆਪਾਂ ਬੈਠਾਂਗੇ।
ਜੀ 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 ਜੀ।
ਤੁਹਾਡੇ ਨਾਲ ਮਿਲ ਕੇ ਬਹੁਤ ਸੋਹਣਾ ਲੱਗਾ ਬਾਈ ਜੀ।
ਹਾਂਜੀ,
ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ।
ਧੰਨਵਾਦ।
ਤੇ ਤੁਹਾਡਾ ਵੀ ਭਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੋਂ ਤੱਕ ਪੋਡਕਾਸਟ ਨੂੰ ਦੇਖਿਆ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ TK podcast ਨੂੰ, ਤੇ ਮਿਲਦੇ ਹਾਂ ਤੁਹਾਨੂੰ ਅਗਲੇ ਹਫਤੇ ਕਿਸੇ ਨਵੀਂ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਭਾਈ ਸਤਿ ਸ਼੍ਰੀ ਅਕਾਲ।